ਹਰ ਦਿਨ ਚੜ੍ਹਨਾ ਦਸਵੀਂ ਵਰਗਾ, ਹਰ ਰਾਤ ਦੀਵਾਲੀ ਹੋਣਗੀਆਂ, ਰੋਈਆਂ ਵਿੱਚ ਰੌਣਕ ਭਰ ਜਾਣੀ, ਅੱਖਾਂ ਚੋਂ ਮਹਿਕਾਂ ਆਉਣਗੀਆਂ।
ਬੇੜੀਆਂ ਦੇ ਵਿੱਚ ਇਹੀ ਤਾਂ ਨਹੀਂ ਚਾਹੁੰਦੀਆਂ ਕਿਸੇ ਦਾ ਮਾੜਾ ਦੁਨੀਆ ਤੇ, ਹੈ ਨੀ ਭੈਣ ਤੋਂ ਵੱਧ ਕੇ ਕੁਝ ਵੀ ਪਿਆਰਾ ਦੁਨੀਆ ਤੇ, ਹੈ ਨੀ ਭੈਣ ਤੋਂ।
ਉਹ ਕੋਈ ਡੱਬੀ ਏ ਕੇਸਰ ਦੀ, ਉਹ ਕੋਈ ਡੱਬੀ ਏ ਕੇਸਰ ਦੀ, ਰੱਬਾ ਲੰਮੀ ਉਮਰ ਕਰਿਓ ਮੇਰੇ ਦੀ ਪਰਮੇਸ਼ਵਰ।
ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਤੁਹਾਨੂੰ ਸਾਰਿਆਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਦੀਵਾਲੀ ਤੁਹਾਡੇ ਸਾਰਿਆਂ ਲਈ ਖੁਸ਼ੀਆਂ, ਖੇੜੇ ਤੇ ਸੁੱਖ ਸਮਰਿੱਧੀ ਲੈ ਕੇ ਆਵੇ। ਤੇ ਹੁਣ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇੱਕ ਦੋ ਦਿਨ ਪਹਿਲਾਂ ਆਪਾਂ ਮਹਿਕਪ੍ਰੀਤ ਤੇ ਵੀਡੀਓ ਪਾਈ ਸੀ ਤਾਂ ਇੱਕ ਬਲੂ ਟੀ-ਸ਼ਰਟ ਵਾਲਾ ਮੁੰਡਾ ਉਹਦੇ ਵਲੌਗ ਦੇ ਵਿੱਚ ਨਜ਼ਰ ਆਇਆ ਸੀ। ਮੈਂ ਕਿਹਾ ਸ਼ਾਇਦ ਇਹ ਇਹਦੇ ਨਾਲ ਹੀ ਭੱਜ ਕੇ ਆਈ ਹੈ, ਤੇ ਮੈਨੂੰ ਕਮੈਂਟਾਂ 'ਚ ਦੱਸਿਆ ਨਹੀਂ ਨਹੀਂ, ਇਹ ਹਰਮਨ ਨਹੀਂ ਹੈ, ਇਹਦੇ ਨਾਲ ਜਿਹੜਾ ਮੁੰਡਾ ਉਹ ਹਰਮਨ ਹੈ, ਇਹ ਇਹਦਾ ਦਿਓਰ ਹੈ ਜਾਂ ਹਰਮਨ ਦਾ ਦੋਸਤ ਹੈ। ਚਲੋ ਕਿਸੇ ਨਾਲ ਵੀ ਆਈ ਹੋਵੇ, ਆਈ ਤਾਂ ਹੈਗੀ ਹੈ, ਠੀਕ ਹੈ। ਇਹਦਾ ਕੀ ਪਤਾ ਹਰਮਨ ਨੂੰ ਛੱਡ ਕੇ ਇਹਦੇ ਵੱਲ ਨੂੰ ਮੂੰਹ ਕਰ ਲਵੇ, ਕਿਉਂਕਿ ਇਹਦੇ ਮੂਡ ਦਾ ਕੋਈ ਪਤਾ ਨਹੀਂ ਹੈ। ਇਹ ਪੰਜ ਸਾਲ ਪੁਰਾਣਾ ਪਿਆਰ ਛੱਡ ਕੇ ਜੇ ਸਤਿਗੁਰ ਚਾਹਲ ਵੱਲ ਹੋ ਸਕਦੀ ਹੈ, Love ਗਿੱਲ ਵੱਲ ਹੋ ਸਕਦੀ ਹੈ, ਤੇ ਇਹ ਬਲੂ ਟੀ-ਸ਼ਰਟ ਵਾਲੇ ਵੱਲ ਵੀ ਹੋ ਸਕਦੀ ਹੈ। ਇਹਦਾ ਕੁੜੀ ਦਾ ਕੋਈ ਭਰੋਸਾ ਨਹੀਂ ਹੈਗਾ। ਇਹਨੂੰ ਮੈਂ ਬੜੇ ਪਿਆਰ ਨਾਲ, ਬੜੇ ਤਰੀਕੇ ਨਾਲ ਬੜੀ ਵਾਰ ਸਮਝਾਇਆ, ਪਰ ਇਹਦੇ ਤੇ ਕੋਈ ਅਸਰ ਨਹੀਂ ਹੁੰਦਾ, ਠੀਕ ਹੈ। ਤੇ ਹੁਣ ਮੈਨੂੰ ਇੱਕ ਗੱਲ ਦੱਸਿਓ, ਅੱਜ ਹਰਮਨ ਦੀਆਂ ਫੀਲਿੰਗਸ ਕਿਸ ਤਰ੍ਹਾਂ ਦੀਆਂ ਹੋਣੀਆਂ? ਸੋਚੋ ਸੋਚੋ, ਉਹਨੂੰ ਪੰਜ ਸਾਲ ਪੁਰਾਣਾ ਆਪਣਾ ਪਿਆਰ ਮਿਲਿਆ, ਉਹਦੀਆਂ ਫੀਲਿੰਗਸ ਕਿਸ ਤਰ੍ਹਾਂ ਦੀਆਂ ਹੋਣੀਆਂ? ਮੈਂ ਇੱਕ ਛੋਟੇ ਜਿਹੇ ਗਾਣੇ ਦੇ ਨਾਲ ਦੱਸਣਾ ਚਾਹੂੰਗੀ। ਉਹ ਗਾਣਾ ਪਤਾ ਕੀ ਗਾਉਂਦਾ ਹੋਣਾ ਇਸ ਟਾਈਮ?
मैंने ख्वाबों में बरसों तराशा जिसे, तुम वही संगे मरमर की तस्वीर हो।
ਤੇ ਹੁਣ ਤੁਸੀਂ ਸੋਚੋ ਲਵਪ੍ਰੀਤ ਦੀਆਂ ਕੀ ਫੀਲਿੰਗ ਹੋਣਗੀਆਂ, ਲਵਪ੍ਰੀਤ ਕਿਹੜੇ ਗਾਣੇ ਗਾਉਂਦਾ ਹੋਊਗਾ? ਲਵਪ੍ਰੀਤ ਤਾਂ ਇਹਦੇ ਨਾਲ ਇੰਨਾ ਪਿਆਰ ਕਰਦਾ ਸੀ, ਜਦੋਂ ਲਾਈਵ ਦੇ ਵਿੱਚ ਗਿਆ ਸੀ ਰੋਮੀਆਣਾ ਦੇ, ਉਹ ਤਾਂ ਕਹਿੰਦਾ ਸੀ ਮੈਂ ਤਾਂ ਮਹਿਕ ਦੇ ਸਲਵਾਰਾਂ ਵੀ ਧੋ ਲੈਂਦਾ ਜੇ ਮੇਰੀ ਬਣ ਕੇ ਰਹਿੰਦੀ, ਮੈਨੂੰ ਕੋਈ ਸ਼ਰਮ ਨਹੀਂ ਹੈ, ਠੀਕ ਹੈ। ਉਦੋਂ ਵੀ ਰੋਮੀਆਣਾ ਨੇ ਉਹਦੇ ਤੇ ਲਾਹਨਤਾਂ ਪਾਈਆਂ ਸੀ ਵੀ ਆਹ ਕੀ ਤੂੰ ਕਹਿ ਤਾ ਹੈਗਾ, ਠੀਕ ਹੈ। ਉਹ ਸਲਵਾਰ ਗੈਂਗ ਬਾਰੇ ਗੱਲ ਕਰ ਰਹੇ ਸੀ ਕੋਈ ਲਾਈਵ ਦੇ ਵਿੱਚ। Love ਗਿੱਲ ਤਾਂ ਇੰਨਾ ਪਿਆਰ ਕਰਦਾ ਸੀ ਤੇ ਅੱਜ ਉਹ ਗਾਣਾ ਗਾਉਂਦਾ ਹੋਣਾ, ਆ ਵੀ ਜ਼ਰਾ ਸੁਣਿਓ ਤੁਸੀਂ।
ਹੀਰ ਫਿਰ ਕਿੱਥੇ ਬਈ ਖਵਾਉਂਦੀ ਚੂਰੀਆਂ, ਉਹ ਤਾਂ ਹਾਲ ਵੀ ਨਹੀਂ ਪੁੱਛਦੀ ਬਗਾਨੇ ਪੁੱਤ ਦਾ। ਜਦੋਂ ਜ਼ਿੰਦਗੀ ਦੇ ਵਿੱਚ ਨਵੇਂ ਆ ਜਾਂਦੇ ਨੇ, ਫਿਰ ਸੱਜਣਾ ਪੁਰਾਣਿਆਂ ਨੂੰ ਕੌਣ ਪੁੱਛਦਾ? ਹੀਰ ਫਿਰ ਕਿੱਥੇ ਬਈ।
ਹਾਂਜੀ, ਸੁਣ ਲਿਆ ਤੁਸੀਂ, ਹੋਣੀਆਂ ਨਾ Love ਗਿੱਲ ਦੀਆਂ ਇਹੋ ਜਿਹੀਆਂ ਫੀਲਿੰਗਸ। ਸਹੀ ਕਿਹਾ ਨਾ ਮੈਂ? ਇਹ ਮਹਿਕਪ੍ਰੀਤ ਬਹੁਤ ਚੁਸਤ ਹੈ, ਬੜੀਆਂ ਗੇਮਾਂ ਖੇਲ ਰਹੀ ਹੈ, ਬੜੇ ਮੁੰਡਿਆਂ ਦੇ ਦਿਲ ਨਾਲ ਖੇਲ ਰਹੀ ਹੈਗੀ। ਬੜਾ ਅਸੀਂ ਮੁੰਡਿਆਂ ਨੂੰ ਵੀ ਸਮਝਾਇਆ ਵੀ ਇਹਦੇ ਚੱਕਰਾਂ ਚੋਂ ਬਚ ਜੋ, ਬਚ ਜੋ। ਔਰ ਹਰਮਨ ਸਭ ਕੁਝ ਜਾਣਦਿਆਂ ਹੋਇਆਂ ਵੀ ਇਹਦੇ ਨਾਲ ਭੱਜਿਆ। ਕਹੀ ਜਾਂਦੇ ਉਹ ਨਿਆਣਾ ਹੈ, ਇੱਕ ਇਹ ਤੋਂ ਇੱਕ ਸਾਲ ਛੋਟਾ ਹੈ। ਇੰਨਾ ਵੀ ਛੋਟਾ ਨਹੀਂ ਹੈਗਾ ਵੀ ਜਿਹੜੀਆਂ ਚੀਜ਼ਾਂ ਸਮਝ ਨਾ ਸਕੇ, ਸਭ ਉਹਨੂੰ ਸਮਝ ਹੁੰਦੀ ਹੈ। ਮੁੰਡਿਆਂ ਨੂੰ ਕੁੜੀਆਂ ਨਾਲੋਂ ਕਈ ਗੁਣਾ ਇਹਨਾਂ ਚੀਜ਼ਾਂ ਦੀ ਵੱਧ ਸਮਝ ਹੁੰਦੀ ਹੈ। ਉਹ ਆਪਣੀ ਸਮਝ ਦੇ ਨਾਲ ਭੱਜਿਆ ਹੈਗਾ, ਉਹਨੂੰ ਨਹੀਂ ਪਤਾ ਵੀ ਅਠਾਈ ਦਿਨ ਇਹ ਕਿੱਥੇ ਰਹਿ ਕੇ ਆਈ, ਕਿਹੜਾ ਟ੍ਰਿਪ ਲਾ ਕੇ ਆਈ ਹੈ।
ਚਲੋ ਛੱਡੋ ਇਹਨਾਂ ਨੂੰ, ਦਫਾ ਕਰੋ, ਬਥੇਰਾ ਇਹਨਾਂ ਨੂੰ ਸਮਝਾ ਲਿਆ, ਠੀਕ ਹੈ। ਤੇ ਅੱਜ ਦੀ ਆਪਣੀ ਵੀਡੀਓ ਹੈਗੀ ਹੈ SONU ਤੇ ਉਹਦੇ ਘਰ ਵਾਲੇ ਤੇ, ਠੀਕ ਹੈ, ਜਿਹੜਾ ਦੀਪ ਹੈਗਾ ਆ। ਇਹਨਾਂ ਨੇ ਵੀ ਮਹਿਕ ਦੇ ਬਰਾਬਰ ਹੀ ਗੰਦ ਪਾਇਆ। ਫਰਕ ਸਿਰਫ ਇੰਨਾ ਹੈਗਾ, ਉਹ ਮੁੰਡੇ ਬਦਲਦੀ ਰਹਿੰਦੀ ਹੈ, ਵਿਆਹ ਤੋਂ ਬਿਨਾਂ ਜਾ ਕੇ ਅਠਾਈ ਦਿਨ ਤੀਹ ਦਿਨ ਰਹਿੰਦੀ ਰਹਿੰਦੀ ਹੈ, ਤੇ ਇਹਨੇ ਵਿਆਹ ਤੋਂ ਬਿਨਾਂ ਇੱਕ ਮੁੰਡਾ ਰੱਖਿਆ ਹੋਇਆ, ਇੱਕ ਟੁੱਟੀ ਜਿਹੀ ਅੰਗੇਜਮੈਂਟ ਕਰਾ ਲਈ, ਉਹ ਵੀ ਦੁਨੀਆ ਨੂੰ ਦਿਖਾਉਣ ਦੇ ਖਾਤਰ। ਵਿਆਹ ਵੂ ਇਹਨਾਂ ਦਾ ਨਾ ਹੋਣ ਦੇ ਚਾਂਸ ਹੈਗੇ ਆ, ਨੜਿੰਨਵੇਂ ਪਰਸੈਂਟ ਇਹਨਾਂ ਦੀ ਮੈਰਿਜ ਨਹੀਂ ਹੋਊਗੀ। ਜੇ ਹੋਊ ਵੀ ਗੀ ਤਾਂ ਜਿੱਦਾਂ ਬਾਕੀ ਦੇ ਦੋ ਘਰ ਜਵਾਈ ਬਣ ਕੇ ਰਹਿੰਦੇ ਆ, ਇਹ ਵਿਆਹ ਤੋਂ ਪਹਿਲਾਂ ਹੀ ਘਰ ਜਵਾਈ ਬਣ ਕੇ ਬੈਠਾ ਹੋਇਆ ਤੇ ਵਿਆਹ ਤੋਂ ਬਾਅਦ ਵੀ ਇਹ ਘਰ ਜਵਾਈ ਬਣ ਕੇ ਹੀ ਰਹੂਗਾ, ਠੀਕ ਹੈ। ਇਹਨਾਂ ਦਾ ਇਦਾਂ ਹੀ ਚੱਲੀ ਜਾਣਾ ਹੈਗਾ। ਤੇ ਇਹਨਾਂ ਨੇ ਕੀ ਗੰਦ ਪਾਇਆ, ਅੱਜ ਆਪਾਂ ਉਹਦੇ ਤੇ ਥੋੜੀ ਜਿਹੀ ਚਰਚਾ ਕਰਾਂਗੇ। ਦੇਖੋ ਇਹ ਕਲਿੱਪ।
ਬੇੜੀਆਂ ਦੇ ਵਿੱਚ ਇਹੀ ਤਾਂ ਨਹੀਂ ਚਾਹੁੰਦੀਆਂ ਕਿਸੇ ਦਾ ਮਾੜਾ ਦੁਨੀਆ ਤੇ। ਹੈ ਨੀ ਭੈਣ ਤੋਂ ਵੱਧ ਕੇ ਕੁਝ ਵੀ ਪਿਆਰਾ ਦੁਨੀਆ ਤੇ। ਹੈ ਨੀ ਭੈਣ ਤੋਂ ਵੱਧ ਕੇ ਕੁਝ ਵੀ ਪਿਆਰਾ ਦੁਨੀਆ ਤੇ। ਹੈ ਨੀ ਭੈਣ ਤੋਂ ਵੱਧ ਕੇ ਕੁਝ ਵੀ ਪਿਆਰਾ ਦੁਨੀਆ ਤੇ।
ਹੁਣ ਤੁਸੀਂ ਆਪ ਦੇਖ ਲਓ, ਇਹ ਤਿੰਨਾਂ ਦੇ ਵਿੱਚੋਂ ਕੋਈ ਵੀ ਕੁਵਾਰੀ ਲੱਗਦੀ ਪਈ ਹੈ?
ਇਹੀ।
ਜਦ ਕਿ ਇਹਨਾਂ ਵਿੱਚੋਂ ਦੋ ਭੈਣਾਂ ਵਿਆਹੀਆਂ ਹੋਈਆਂ ਤੇ SONU ਕੁਵਾਰੀ ਹੈਗੀ ਹੈ। ਤੇ ਇਹਦੇ ਵਿੱਚ ਕੁਆਰੇਪਨ ਵਾਲੇ ਕਿਹੜੇ ਲੱਛਣ ਹੈਗੇ ਆ? ਉਹਨਾਂ ਨਾਲ ਵੱਧ ਤਾਂ ਵਿਆਹੀ ਹੋਈ ਇਹ ਲੱਗਦੀ ਪਈ ਹੈ। ਚੂੜੇ ਨੂੰ ਤਾਂ ਇਹਨਾਂ ਨੇ ਖੇਡ ਸਮਝਿਆ ਹੋਇਆ। ਚੂੜਾ ਜਦ ਕਿ ਇੱਕ ਬਹੁਤ ਪਵਿੱਤਰ ਰਸਮ ਸੀ, ਜਿਹੜਾ ਮਾਮੇ ਪਾਉਂਦੇ ਹੁੰਦੇ ਸੀ, ਕੱਚੀ ਲੱਸੀ ਨਾਲ ਧੋ ਕੇ ਇੱਕ ਸ਼ਗਨ ਵਿਹਾਰ ਹੁੰਦਾ ਸੀ। ਇਹਨਾਂ ਨੇ ਕੁੜੀਆਂ ਨੇ ਚੂੜੇ ਨੂੰ ਮਜ਼ਾਕ ਬਣਾ ਲਿਆ। ਨਵੀਂ ਵਿਆਹੀ ਕੁੜੀ ਨੂੰ ਬੜੀ ਰਿਸਪੈਕਟਡ ਨਜ਼ਰ ਨਾਲ ਦੇਖਿਆ ਜਾਂਦਾ ਸੀ, ਕੋਈ ਛੇੜਨ ਦੀ ਹਿੰਮਤ ਵੀ ਨਹੀਂ ਕਰਦਾ ਸੀ, ਅਰੇ ਚੂੜਾ ਪਾਇਆ ਹੋਇਆ, ਨਵੀਂ ਵਿਆਹੀ ਹੈਗੀ ਹੈ, ਅੱਖ ਵੀ ਨਹੀਂ ਕਰਨੀ, ਠੀਕ ਹੈ। ਤੇ ਇਹਨਾਂ ਨੇ ਚੂੜੇ ਨੂੰ ਮਜ਼ਾਕ ਬਣਾ ਕੇ ਰੱਖਤਾ ਹੈ, ਠੀਕ ਹੈ। ਹੁਣ ਇਹਨਾਂ ਨੇ ਗਾਣਾ ਕੀ ਲਾਇਆ, ਕੋਈ ਵੀ ਹੈ ਨਹੀਂ ਭੈਣ ਤੋਂ ਪਿਆਰਾ ਦੁਨੀਆ ਤੇ, ਹਨਾ, ਇਸ ਤਰ੍ਹਾਂ ਦੀ ਕੁਝ ਗਾਣਾ ਹੈਗਾ। ਹਾਂ, ਤੁਸੀਂ ਤਿੰਨੇ ਭੈਣਾਂ ਇੱਕੋ ਜਿਹੀਆਂ ਜੋ ਹੈਗੀਆਂ, ਤਿੰਨਾਂ ਨੇ ਤਿੰਨ ਮੁੰਡੇ ਪੱਟ ਕੇ ਰੱਖ ਲਏ, ਇੱਕ ਇੱਕ ਘਰ ਦਾ ਪੁੱਤ ਖੋਹ ਲਿਆ ਤੇ ਆਪਣੇ ਘਰ ਦੇ ਵਿੱਚ ਵਸਾ ਲਿਆ, ਠੀਕ ਹੈ। ਉਹਨਾਂ ਦੇ ਪੁੱਤ ਤਾਂ ਤੁਸੀਂ ਲੈ ਕੇ ਬਹਿ ਗਈਆਂ ਨਾ। ਕੀ ਉਹ ਹੁਣ ਜਿਹੜਾ ਭੋਲਾ ਹੈਗਾ ਆ, ਆਪਣੇ ਮਾਪਿਓ ਦਾ ਖਿਆਲ ਕਰਦਾ ਪਿਆ? ਇਹਦੇ ਕੋਲ ਆ ਕੇ ਰਹੀ ਜਾਂਦਾ ਹੈਗਾ, ਉਹ ਆਪਣੇ ਮਾਪਿਓ ਨੂੰ ਮਿਲਣ ਵੀ ਨਹੀਂ ਜਾਂਦਾ। ਮਾਪਿਓ ਉਹਦੇ ਮਾਪਿਓ ਦੀ ਕੋਈ ਰੀਝਾਂ ਨਹੀਂ ਸੀ ਆਪਣੇ ਪੁੱਤ ਦੇ ਪ੍ਰਤੀ, ਨੂੰਹ ਦੇ ਪ੍ਰਤੀ। ਇਹ ਲੈ ਕੇ ਮੁੰਡਾ ਭੱਜ ਆਈ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ। ਉੱਤੋਂ ਰੀਲਾਂ ਪਾ ਪਾ ਕੇ ਦੱਸਣਗੀਆਂ, ਵਲੋਗ ਪਾ ਪਾ ਕੇ ਦੱਸਣਗੀਆਂ ਵੀ ਅਸੀਂ ਆਹ ਹੈਗੀਆਂ ਆ। ਆ ਹੁਣ SONU ਨੇ ਇੱਕ ਰੀਲ ਪਾਈ ਹੈਗੀ ਹੈ, ਇਹਨੂੰ ਕਿਸੇ ਦਾ ਕਮੈਂਟ ਆਇਆ ਵੀ ਤੁਹਾਡੀ ਅੰਗੇਜਮੈਂਟ ਹੋ ਗਈ ਹੈ ਪਰ ਤੁਸੀਂ ਲੱਗਦੇ ਨਹੀਂ ਹੈਗੇ, ਸਮੈਂਟ ਕਰਕੇ ਦੱਸਿਓ। ਕਮੈਂਟ ਨੂੰ ਲਿਖਿਆ ਹੋਇਆ ਸਮੈਂਟ ਕਰਕੇ ਦੱਸਿਓ। ਇੱਕ ਤਾਂ ਇਹਨਾਂ ਤੋਂ ਵੱਧ ਕੇ ਗੁੱਸਾ ਉਹਨਾਂ ਤੇ ਆਉਂਦਾ ਹੈਗਾ ਜਿਹੜੇ ਇਹਨਾਂ ਨੂੰ ਦੇਖਦੇ ਹੈਗੇ ਆ, ਕਿ ਉਹ ਅੰਨੇ ਆ, ਪੁੱਛਦੇ ਪਏ ਅੰਗੇਜਮੈਂਟ ਹੋਈ ਹੈ। ਅਰੇ ਉਹ ਵਿਆਹੀ ਹੋਈ ਲੱਗਦੀ ਹੈ, ਚੂੜਾ ਨਹੀਂ ਦਿਖਦਾ ਤੁਹਾਨੂੰ ਉਹਦੇ ਐਡਾ ਪਾਇਆ ਹੋਇਆ? ਚੂੜਾ ਕੌਣ ਪਾਉਂਦਾ ਹੁੰਦਾ? ਅੰਗੇਜਮੈਂਟ ਕਰਵਾ ਕੇ ਕੋਈ ਪਾਉਂਦਾ ਹੁੰਦਾ? ਉਹ ਵਿਆਹੀ ਹੋਈ ਤੋਂ ਵੱਧ ਕੇ ਲੱਛਣ ਕਰਦੀ ਪਈ ਹੈ ਤੇ ਕੋਈ ਉਹਨੂੰ ਕਮੈਂਟ ਕਰਕੇ ਪੁੱਛਦਾ ਪਿਆ ਤੁਹਾਡੀ ਅੰਗੇਜਮੈਂਟ ਹੋ ਗਈ ਹੈ ਪਰ ਲੱਗਦਾ ਨਹੀਂ ਹੈ। ਉਹ ਅੰਨੇ ਹੋ, ਅੱਖਾਂ 'ਚ ਚਿੱਟਾ ਮੋਤੀਆ ਉਤਰਿਆ ਤੁਹਾਡੇ, ਠੀਕ ਹੈ। ਆ ਤੁਸੀਂ ਅਨਪੜ੍ਹ ਲੋਕ ਇਹਨਾਂ ਨੂੰ ਸਿਰੇ ਚੜਾਉਂਦੇ ਹੋ, ਫਿਰ ਕਹਿਣਗੇ ਜੀ ਪੰਜਾਬ 'ਚ ਗੰਦ ਬਹੁਤ ਹੈ, ਗੰਦ ਬਹੁਤ ਹੈ, ਵਲੋਗਿੰਗ ਨੇ ਗੰਦ ਪਾਇਆ, ਠੀਕ ਹੈ। ਅਸੀਂ ਤਾਂ ਅਸੀਂ ਤਾਂ ਵੀਹ ਪੰਜਾਹ ਰੋਸਟਰ ਇਹਨਾਂ ਨੂੰ ਦੇਖਦੇ ਹੋਵਾਂਗੇ, ਇਹਨਾਂ ਤੇ ਵੀਡੀਓ ਬਣਾਉਂਦੇ ਹੋਵਾਂਗੇ, ਤੇ ਜਿਹੜੇ ਕਰਵਾ ਚੌਥ ਵਾਲੇ ਵਲੋਗ ਤੇ ਪਝੱਤਰ ਹਜ਼ਾਰ ਲੋਕਾਂ ਨੇ ਇਹਨੂੰ ਦੇਖਿਆ, ਉਹ ਪਝੱਤਰ ਹਜ਼ਾਰ ਲੋਕ ਕੌਣ ਹੈ? ਫਿਰ ਜਦੋਂ ਉਹਨਾਂ ਦੀਆਂ ਕੁੜੀਆਂ ਭੱਜਣਗੀਆਂ, ਨਿਕਲਣਗੀਆਂ, ਠੀਕ ਹੈ, ਇੱਦਾਂ ਹੀ ਕੁਆਰੇ ਹੁੰਦੇ ਮੁੰਡੇ ਲਿਆ ਕੇ ਰੱਖਣਗੀਆਂ, ਫਿਰ ਪਿੱਟਿਓ, ਫਿਰ ਕਹਿਣਗੇ ਪੰਜਾਬ 'ਚ ਗੰਦ ਬਹੁਤ ਪਿਆ ਹੋਇਆ। ਅਸੀਂ ਇਕੱਲੇ ਨਹੀਂ ਸਾਂਭ ਸਕਦੇ ਬਈ, ਤੁਸੀਂ ਵੀ ਇਹਨਾਂ ਨੂੰ ਜਿੰਨਾ ਚਿਰ ਦੇਖਣਾ ਨਹੀਂ ਬੰਦ ਕਰਦੇ ਨਾ, ਇਹ ਗੰਦ ਨਹੀਂ ਖਤਮ ਹੋ ਸਕਦਾ।
ਕੋਈ ਡੱਬੀ ਐ ਕੇਸਰ ਦੀ, ਓ ਕੋਈ ਡੱਬੀ ਐ ਕੇਸਰ ਦੀ, ਓ ਰੱਬਾ ਲੰਮੀ ਉਮਰ ਕਰਿਓ ਮੇਰੇ ਪਤੀ ਪਰਮੇਸ਼ਵਰ ਦੀ, ਓ ਰੱਬਾ ਲੰਮੀ ਉਮਰ ਕਰਿਓ ਮੇਰੇ ਪਤੀ ਪਰਮੇਸ਼ਵਰ ਦੀ, ਓ ਕੋਈ ਡੱਬੀ ਐ।
ਹੁਣ ਤੁਸੀਂ ਦੇਖ ਲਓ, ਉਹਨੂੰ ਸ਼ਰੇਆਮ ਆਪਣਾ ਪਤੀ ਪਰਮੇਸ਼ਵਰ ਦੱਸੀ ਜਾਂਦੀ ਹੈ, ਜਦ ਕਿ ਹਜੇ ਵਿਆਹ ਨਹੀਂ ਹੋਇਆ, ਸਿਰਫ ਠਾਕਾ ਲੱਗਿਆ, ਅੰਗੇਜਮੈਂਟ ਹੋਈ ਹੈ। ਤੁਹਾਨੂੰ ਵੀ ਪਤਾ ਕੱਚੇ ਕਿਹਰੇ ਰਿਸ਼ਤੇ ਹੁੰਦੇ ਆ, ਇਹਨਾਂ ਦਾ ਕੋਈ ਪਤਾ ਨਹੀਂ ਹੁੰਦਾ। ਇਹੋ ਜਿਹੇ ਐਗਜ਼ਾਮਪਲ ਬਹੁਤ ਪਈਆਂ ਹੈਗੀਆਂ। ਉਹ ਮਯੰਕ ਹਿਮਾਨੀ ਦੀ ਹੈ, ਉਹ ਮਹਿਕ ਵੀ ਲਵ ਦੇ ਨਾਲ ਭੱਜ ਕੇ ਵਾਪਸ ਆ ਗਈ ਸੀ, ਠੀਕ ਹੈ। ਬੜੀਆਂ ਐਗਜ਼ਾਮਪਲਸ ਪਈਆਂ ਹੋਈਆਂ। ਆ ਸਨੇਹਾ ਦਾ ਤਾਂ ਵਿਆਹ ਹੋ ਗਿਆ ਸੀ, ਸਨੇਹਾ ਕਟਿਆਲ ਦਾ, ਫਿਰ ਉਹਨੂੰ ਵਾਪਸ ਆਉਣਾ ਪੈ ਗਿਆ। ਆ ਵਲੋਗਿੰਗ ਵਾਲੇ ਜਿਹੜੇ ਰਿਸ਼ਤੇ ਹੁੰਦੇ ਲੰਬੇ ਨਹੀਂ ਚੱਲਦੇ ਹੁੰਦੇ, ਤੇ ਕੱਲ੍ਹ ਨੂੰ ਇਹਦੇ ਨਾਲ ਕੌਣ ਵਿਆਹ ਕਰਾਊਗਾ? ਚੱਲ ਜਿੱਦਾਂ ਇਹ ਵਿਊ ਦੇਖ ਕੇ ਇਹ ਜੁੜ ਗਿਆ, ਕੱਲ੍ਹ ਨੂੰ ਹੋਰ ਵੀ ਕੋਈ ਜੁੜ ਪਊਗਾ। ਫੇਮ ਦੇ ਵਿਊਆਂ ਦੇ ਭੁੱਖੇ ਬਹੁਤ ਫਿਰਦੇ ਪਏ ਐ। ਜੇ ਪੂਜਾ ਸੰਘਾ ਨੂੰ ਤੀਜੀ ਜਗ੍ਹਾ ਉਹ ਪਤਲਾ ਜਿਹਾ ਮੁੰਡਾ ਮਿਲ ਸਕਦਾ ਤੇ ਇਹਨੂੰ ਵੀ ਫਿਰ ਮਿਲ ਹੀ ਜਾਊਗਾ। ਬੇਸ਼ਰਮਾਂ ਦੀ ਵੀ ਕੋਈ ਘਾਟ ਨਹੀਂ ਹੈਗੀ, ਠੀਕ ਹੈ। ਇਹਨਾਂ ਤੇ ਇਸੇ ਕਰਕੇ ਗੁੱਸਾ ਆਉਂਦਾ ਹੈ। ਪਰ ਇਹਨਾਂ ਨੇ ਹੋਰ ਕੰਮ ਬੜੇ ਫੜੇ ਹੋਏ ਗਲਤ, ਇਹ ਗਲਤ ਪ੍ਰਮੋਸ਼ਨਾਂ ਕਰਦੇ ਆ, ਸੱਟੇਬਾਜ਼ੀ ਦੀ ਐਡ ਕਰਦੇ ਹੈਗੇ ਆ, ਠੀਕ ਹੈ। ਇੱਕ ਪਾਸੋਂ ਕਹੀ ਜਾਣਗੇ ਅਸੀਂ ਗਰੀਬ ਹੈਗੇ ਆ, ਇੱਕ ਪਾਸੋਂ ਕਹੀ ਜਾਣਗੇ ਅਸੀਂ ਦਿਨ ਦਾ ਇੰਨਾ ਕਮਾਉਂਦੇ ਆ। ਕੋਈ ਨਹੀਂ, ਮੈਂ ਤੁਹਾਨੂੰ ਵਨ ਬਾਏ ਵਨ ਕਰਕੇ ਇਹਨਾਂ ਦੀ ਚੀਜ਼ਾਂ ਦਿਖਾਨੀ ਆ, ਠੀਕ ਹੈ। ਇਹਨਾਂ ਨੂੰ ਬਾਥਰੂਮ ਦੇ ਦਰਵਾਜ਼ੇ ਕਹਿਣ ਨੂੰ ਲਵਾ ਦਿਓ। ਹਰ ਕੋਈ ਬੜਾ ਗਰੀਬ ਹੁੰਦਾ ਜੀ, ਕਿਸੇ ਦੀ ਮਜਬੂਰੀ ਸਮਝਣੀ ਪੈਂਦੀ ਹੈ। ਉਦੋਂ ਵੀ ਇਹ ਸਿਰ ਤੇ ਚੁੰਨੀ ਲੈ ਕੇ ਆ ਗਈ ਸੀ, ਪੰਜਾਹ ਐਕਸਕਿਊਜ਼ ਇਹਨੇ ਦਿੱਤੇ ਸੀ, ਠੀਕ ਹੈ, ਵੀ ਹਰ ਇੱਕ ਦੇ ਆਪਣੇ ਘਰ ਦੀਆਂ ਮਜਬੂਰੀਆਂ ਹੁੰਦੀਆਂ, ਸੋ ਐਂਡ ਸੋ ਪਤਾ ਨਹੀਂ ਕੀ ਕੀ ਬੋਲੀ ਗਈ ਸੀ। ਤੇ ਮੈਂ ਤੁਹਾਨੂੰ ਦਿਖਾਵਾਂ ਇਹਨਾਂ ਦੀਆਂ ਮਜਬੂਰੀਆਂ, ਗਰੀਬ ਇਹ ਚੀਜ਼ਾਂ ਕਰਦੇ ਹੁੰਦੇ ਆ। ਦੇਖਿਓ ਜ਼ਰਾ ਅੱਗੇ।
ਹਾਂਜੀ, ਕੀ ਹੋ ਗਿਆ? ਦੱਸ ਦੋ ਇੱਥੇ।
ਕੁਛ ਨਹੀਂ, ਲੱਤ ਵਾਲੀ ਮੈਂ ਡਰੈਸ ਦੇਖ ਰਹੀ ਸੀ, ਤੁਹਾਨੂੰ ਪਤਾ ਨਾ ਵਾਲੇ ਆ ਰਿਹਾ ਤੇ ਪਰ ਮਹਿੰਗੇ ਵਾਲੇ ਆ।
ਹੂੰ ਹਾਂ, ਦੀਵਾਲੀ ਆ। ਕਿੰਨੀ ਕੁ ਮਹਿੰਗੀ ਆ?
ਬਾਬਾ ਮਹਿੰਗੇ ਆ, ਅੰਨੇ ਪੈਸੇ ਨਾ ਹੈਗੇ ਆਪਣੇ ਕੋਲ।
ਤੇ ਚਲੋ ਡਰੈਸ ਖਾਓ ਕਿਹੜੀ ਇੱਕ ਵਾਰੀ।
ਆ ਵਾਲੀ ਆ।
ਬਸ ਪੈਸੇ ਯਾਰ।
ਅੱਛਾ।
ਕਿੰਨੇ ਪੈਸੇ ਲਿਆਂਦੇ ਤੁਸੀਂ?
ਤੁਹਾਡੇ ਕੋਲ ਇੰਨੇ ਪੈਸੇ ਕਿੱਥੋਂ ਆਏ?
ਤੁਸੀਂ ਦੱਸੋ ਡਰੈਸ ਕਿਹੜੀ ਲੈਣੀ ਆ ਤੁਸੀਂ? ਪੈਸੇ ਨਾ ਪੁੱਛੋ।
ਡਰੈਸ ਤਾਂ ਮਹਿੰਗੇ ਲੈਣੇ, ਪਰ ਤੁਹਾਡੇ ਕੋਲ ਇੰਨੇ ਪੈਸੇ ਕਿੱਥੋਂ ਆਏ?
ਇਹ ਪੈਸੇ ਮੈਂ ਗੇਮ ਖੇਡ ਕੇ ਕਮਾਏ ਆ।
ਉਹ ਕਿਵੇਂ, ਮੈਨੂੰ ਵੀ ਦੱਸ ਦਿਓ।
ਆਪਾਂ ਤੁਹਾਨੂੰ ਦੱਸ ਦੇਣੇ, ਇਹਨੂੰ ਦੱਸ ਦਿੰਦੇ ਹਾਂ।
ਚਲ ਆ ਤੁਹਾਨੂੰ ਵੀ ਦੱਸ।
ਚਲੋ ਅੱਜ ਤੁਹਾਨੂੰ ਗੇਮ ਖੇਡ ਕੇ ਦੱਸ ਦਿੰਦੇ ਹਾਂ, ਠੀਕ ਹੈ।
ਹਾਂਜੀ, ਦੇਖ ਲਿਆ ਤੁਸੀਂ? ਹੁਣ SONU ਨੂੰ ਕੀ ਕਹਿ ਰਹੀ ਹੈ ਵੀ ਤੁਹਾਡੇ ਕੋਲ ਇੰਨੇ ਪੈਸੇ ਕਿੱਥੋਂ ਆਏ? SONU, ਤੈਨੂੰ ਨਹੀਂ ਪਤਾ ਸ਼ਾਇਦ, ਮੈਂ ਤੈਨੂੰ ਦੱਸ ਦਿੰਦੀ ਹਾਂ, ਤੂੰ ਭੁੱਲ ਗਈ ਹੈ, ਤੇਰੀ ਯਾਦਦਾਸ਼ਤ ਲੱਗਦਾ ਘੱਟ ਹੈਗੀ ਹੈ। ਜਿਹੜਾ ਤੂੰ ਵਲੋਗਿੰਗ ਚੈਨਲ ਆਪਣਾ ਚਲਾਨੀ ਹੈ, ਪ੍ਰਮੋਸ਼ਨਾਂ ਕਰਦੀ ਹੈਗੀ ਹੈ, ਇੱਕੀ ਬਾਈ ਤਰੀਕ ਨੂੰ ਤੇਰੇ ਅਕਾਊਂਟ 'ਚ ਪੈਸੇ ਆਉਂਦੇ ਹੈ, ਤੂੰ ਫਿਰ ਕਢਵਾ ਕੇ ਇਹਨੂੰ ਦੀਪ ਨੂੰ ਦੇਣੀ ਹੈਗੀ ਹੈ, ਉਹੀ ਪੈਸੇ ਤੈਨੂੰ ਡਰੈਸ ਲਈ ਦੇ ਰਿਹਾ। ਜੇ ਗੇਮਾਂ ਖੇਲ ਕੇ ਤੁਹਾਡੇ ਕੋਲ ਪੈਸੇ ਆਉਂਦੇ ਹੋਣ ਤੇ ਵਲੋਗਿੰਗ ਕਰਕੇ ਤੁਸੀਂ ਲੋਕਾਂ ਤੋਂ ਕੁੱਤੇ ਖਾਨੀ ਕਿਉਂ ਕਰਵਾਓ, ਠੀਕ ਹੈ ਨਾ? ਤੁਸੀਂ ਤਾਂ ਰੋਜ਼ ਫਿਰ ਗੇਮ ਖੇਡੋ, ਪੰਜ ਦਸ ਜਣੇ ਤੁਹਾਡੇ ਘਰ ਦੇ ਹੈਗੇ ਹੀ ਹੈ ਨਾ, ਛੇ ਸੱਤ ਜਣੇ ਤੁਸੀਂ ਹੈਗੇ ਹੋ, ਠੀਕ ਹੈ, ਦੀਪ ਹੋ ਗਿਆ, ਭੋਲਾ ਹੋ ਗਿਆ, ਤੇ ਤੁਹਾਡੀ ਦੂਸਰੀ ਭੈਣ ਦਾ ਘਰ ਵਾਲਾ ਹੋ ਗਿਆ, ਠੀਕ ਹੈ, ਦਸ ਜਣੇ ਹੈਗੇ ਆ, ਦਸ ਜਣੇ ਦੋ ਦੋ ਹਜ਼ਾਰ ਰੁਪਏ ਦਿਨ ਦਾ ਕਮਾਓ ਤੇ ਵੀਹ ਹਜ਼ਾਰ ਹੋ ਗਿਆ, ਹੈ ਨਾ? ਤਾਂ ਵਲੋਗਿੰਗ ਕਰਨੀ ਇੱਥੇ ਬੰਦ ਕਰੋ, ਵਲੋਗ ਨਾ ਪਾਇਆ ਕਰੋ, ਕੀ ਲੋੜ ਹੈ ਐਵੇਂ ਕੁੱਤੇ ਖਾਨੀ ਕਰਵਾਉਂਦੇ ਰਹਿੰਦੇ ਹੈਗੇ ਹੋ, ਠੀਕ ਹੈ। ਇਹਨੇ ਇੱਥੇ ਹੀ ਬਸ ਨਹੀਂ ਕੀਤੀ, ਇਕੱਲੀ ਪ੍ਰਮੋਸ਼ਨ ਨਹੀਂ ਕੀਤੀ, ਇਹਨੇ ਪ੍ਰੋਪਰ ਗੇਮ ਖੇਲ ਕੇ ਵੀ ਦਿਖਾਈ। ਆ ਅੱਗੇ ਦੇਖੋ ਜ਼ਰਾ।
ਸਾਨੂੰ ਇਕੱਠਿਆਂ ਨੂੰ ਵੇਖ ਕਰ ਲੈਣ ਦੇ ਨੀ ਜੱਟਾਂ ਕੇ ਸਵਾਲ ਕਰਕੇ, ਨੀ ਮੈਂ ਹਵਾ ਵਿੱਚ ਉੱਡਦਾ ਫਿਰਾਂ ਨੀ ਇੱਕ ਤੇਰੀ ਹਾਂ ਕਰਕੇ।
ਲੋਕ ਸਰਦੇ ਬੜੇ। ਹਾਂ, ਸਾਰੀ ਜ਼ਿੰਦਗੀ ਹੀ ਰੱਖੂੰਗੀ ਜੱਟਾ ਮੈਂ ਜ਼ੁਲਫਾਂ ਦੀ ਛਾਂ ਕਰਕੇ।
ਮੈਂ ਹਵਾ ਵਿੱਚ ਉੱਡਦਾ ਫਿਰਾਂ ਨੀ ਕਿ ਤੇਰੀ ਹਾਂ ਕਰਕੇ।
ਆ ਹੁਣ ਤੁਸੀਂ ਦੇਖ ਲਓ ਬਸ਼ਰਮਾ ਨੂੰ, ਬਸ਼ਰਮਾ ਦੀ ਡੁੱਲ ਗਈ ਦਾਲ ਤੇ ਕਹਿੰਦੇ ਅਸੀਂ ਭੁੰਜੇ ਬਹਿ ਕੇ ਹੀ ਖਾਂਦੇ ਆ। ਹੁਣ ਇਹ ਪ੍ਰੋਪਰ ਗੇਮ ਖੇਲ ਕੇ ਵੀ ਦਿਖਾ ਰਿਹਾ ਹੈ ਵੀ ਕਿਸੇ ਨੂੰ ਪੈਸੇ ਲਾਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਕਿਉਂਕਿ ਲੋਕੀ ਪੈਸੇ ਲਾਣਗੇ ਤਾਂ ਹੀ ਇਹਨਾਂ ਨੂੰ ਕਮਿਸ਼ਨ ਆਏਗੀ ਨਾ। ਕਮਿਸ਼ਨ ਵੀ ਦੋ ਤਿੰਨ ਤਰੀਕੇ ਨਾਲ ਆਉਂਦੀ ਹੈਗੀ ਹੈ। ਕਈਆਂ ਤੇ ਕੋਡ ਭਰਿਆ ਜਾਂਦਾ ਵੀ ਜਿੰਨੇ ਬੰਦੇ ਪੈਸੇ ਲਗਾਉਣਗੇ ਉਸ ਹਿਸਾਬ ਨਾਲ ਇਹਨਾਂ ਨੂੰ ਕਮਿਸ਼ਨ ਆਏਗੀ, ਤੇ ਪਰ ਪ੍ਰਮੋਸ਼ਨ ਦੇ ਹਿਸਾਬ ਨਾਲ ਵੀ ਇਹਨਾਂ ਨੂੰ ਕਮਿਸ਼ਨ ਆਉਂਦੀ। ਦੋ ਤਿੰਨ ਤਰ੍ਹਾਂ ਦਾ ਮਤਲਬ ਸਿਸਟਮ ਹੁੰਦਾ ਜਿਸ ਹਿਸਾਬ ਨਾਲ ਇਹਨਾਂ ਨੂੰ ਕਮਿਸ਼ਨ ਆਉਂਦੀ ਹੈਗੀ ਹੈ। ਆਹ ਤਾਂ ਇਹਨਾਂ ਦੇ ਹਾਲ ਹੈਗੇ ਆ। ਉਹ ਬੰਦ ਕਰੋ, ਮੈਂ ਪਿੱਛੇ ਵੀ ਤੁਹਾਨੂੰ ਕਹਿ ਕੇ ਹਟੀ ਹਾਂ, ਦਸ ਮੈਂਬਰ ਤੁਹਾਡੇ ਘਰ ਦੇ ਹੈਗੇ ਆ, ਸਾਰੇ ਜਣੇ ਰੋਜ਼ ਦੋ ਦੋ ਹਜ਼ਾਰ ਰੁਪਏ ਕਮਾਓ ਤੇ ਵੀਹ ਹਜ਼ਾਰ ਦੀ ਦਿਹਾੜੀ ਪਾ ਕੇ ਕੰਬਲ ਤਾਣ ਕੇ ਸੋ ਜਾਓ। ਕਰੋ ਨਾ ਵਲੋਗਿੰਗ, ਬੰਦ ਕਰੋ ਇੱਥੇ, ਠੀਕ ਹੈ। ਤੇ ਹੁਣ ਇਹਨਾਂ ਨੇ ਕਰਵਾ ਚੌਥ ਤੇ ਇੱਕ ਵਲੋਗ ਪਾਇਆ ਸੀ, ਉਹ ਵਲੋਗ ਤੇ ਥੋੜ੍ਹੀ ਜਿਹੀ ਗੱਲ ਕਰਾਂਗੇ। ਤੇ ਇਹਨਾਂ ਨੇ ਆਪਣੇ ਭਾਂਜੇ ਨੂੰ ਇੱਕ ਇਲੈਕਟ੍ਰੋਨਿਕ ਕਾਰ ਲੈ ਕੇ ਦਿੱਤੀ ਹੈਗੀ ਹੈ। ਉਹ ਕਾਰ ਲੈਣ ਦੇ ਦੋ ਤਿੰਨ ਗੱਲਾਂ ਹੋਈਆਂ ਤੇ ਥੋੜ੍ਹੀ ਜਿਹੀ ਨਜ਼ਰ ਉੱਤੇ ਮਾਰਾਂਗੇ, ਜ਼ਿਆਦਾ ਲੰਬੀ ਵੀਡੀਓ ਨਹੀਂ ਅੱਜ ਕਰਾਂਗੇ, ਠੀਕ ਹੈ ਜੀ। ਆਹ ਦੇਖੋ ਕਲਿੱਪ,
ਅੱਖਾਂ ਚੋਂ ਮਹਿਕਾਂ ਆਉਣਗੀਆਂ, ਤੁੰਗ ਨਰਮ ਕਪਾਹ ਦੀ ਮੇਰੀ ਹੋਵੇਂਗੀ, ਮੈਂ ਕਿਤੇ ਪਾਗਲ ਨਾ ਹੋ ਜਾਵਾਂ। ਜਿਸ ਦਿਨ ਤੂੰ ਮੇਰੀ ਹੋਵੇਂਗੀ, ਮੈਂ ਕਿਤੇ ਪਾਗਲ ਨਾ ਹੋ ਜਾਵਾਂ। ਜਿਸ ਦਿਨ ਤੂੰ ਮੇਰੀ ਹੋਵੇਂਗੀ। ਕਰੂੰ ਕਲਾਕਾਰੀਆਂ ਤੇਰੇ ਹਰ ਦਿਨ ਚੜ੍ਹਨਾ।
ਆਹ ਕਰਵਾ ਚੌਥ ਵਾਲੇ ਦਿਨ ਦਾ ਵਲੋਗ ਹੈਗਾ, ਠੀਕ ਹੈ। ਹੁਣ ਇੱਥੇ ਜਿਹੜੀ ਭੈਣ ਦੇ ਕੋਲ ਇਹਨਾਂ ਦੇ ਬੱਚਾ ਹੈਗਾ, ਮੈਨੂੰ ਉਹਦਾ ਨਾਮ ਨਹੀਂ ਪਤਾ, ਜਿਹਦਾ ਘਰ ਵਾਲਾ I think driver ਵੀ ਹੈਗਾ, ਠੀਕ ਹੈ। ਉਹਨੂੰ ਗੱਡੀ ਲੈ ਕੇ ਦਿੱਤੀ ਹੈ ਤੇ ਪੈਸੇ ਦਿੱਤੇ ਹੈ ਦੀਪ ਨੇ। ਚਲੋ ਦਿੱਤੇ ਦੀਪ ਨੇ ਜੇਬ ਚੋਂ ਕੱਢ ਕੇ ਇਨਡਾਇਰੈਕਟ ਵੇ ਦੇ ਵਿੱਚ, ਠੀਕ ਹੈ, ਦਿੱਤੇ ਤਾਂ SONU ਨਹੀਂ ਹੈ ਨਾ, ਠੀਕ ਹੈ। ਤੇ ਹੁਣ ਇਹਨਾਂ ਨੇ ਇੱਥੇ ਵੀ ਦਿਖਾਇਆ ਹੈਗਾ ਅਲੱਗ ਤੋਂ ਰੀਲ ਪਾ ਕੇ ਵੀ ਅਸੀਂ ਜਿਹੜੀ ਇਹ ਕਾਰ ਲੈ ਕੇ ਦਿੱਤੀ ਹੈ ਬੱਚੇ ਨੂੰ, ਉਹਦੇ ਪੈਸੇ ਗੇਮ ਤੋਂ ਕਮਾਏ ਆ, ਠੀਕ ਹੈ। ਇਹ ਮੈਸੇਜ ਦੇ ਰਹੇ ਆ ਵੀ ਬੱਚਿਆਂ ਨੂੰ ਜੇ ਖਿਡੌਣੇ ਲੈ ਕੇ ਦੇਣੇ ਆ, ਬੱਚਿਆਂ ਨੂੰ ਲਗਜ਼ਰੀ ਲਾਈਫ ਦੇਣੀ ਹੈਗੀ ਹੈ ਤੇ ਤੁਸੀਂ ਆਹ ਗੇਮ ਖੇਡੋ, ਠੀਕ ਹੈ। ਬੱਚਿਆਂ ਦੇ ਨਾਂ ਤੇ ਵੀ ਇਮੋਸ਼ਨਲ ਬਲੈਕਮੇਲ ਕੀਤਾ ਜਾ ਰਿਹਾ ਹੈਗਾ, ਬਟ ਇਹਨਾਂ ਦੇ ਵਲੋਗ ਦੇ ਵਿੱਚ ਅਜਿਹਾ ਕੁਝ ਨਹੀਂ ਸੀ। ਉਹ ਆਪਾਂ ਹੁਣ ਵਲੋਗ ਤੇ ਚੱਲਦੇ ਹਾਂ।
ਉਸ ਤਾਂ ਬਹਿ
फोर बाई फोर ही है, ये देखो, कोई फायदा नहीं प्राइस देने।
ਆ ਆ ਵਾਲੀ ਕਿਹੜੀ ਹੈ? ਰਾਹ ਵਾਲੀ ਵੱਡੀ ਵਾਲੀ ਨਾ ਬਣਾ।
ये देखो,
ਆਹ ਕਲਿੱਪ ਲਗਾਉਣ ਦਾ ਨਾ ਮੇਰਾ ਇੱਕੋ ਇੱਕ ਮਕਸਦ ਹੈ, ਉਹ ਪਿੱਛੇ ਇੱਕ ਲੇਡੀ ਖੜੀ ਹੋਈ ਸੀ, ਠੀਕ ਹੈ, ਵਾਰ-ਵਾਰ ਦੀਪ ਨੇ ਉਹਦੇ ਵੱਲ ਕੈਮਰਾ ਘੁਮਾਇਆ, ਇਹਨਾਂ ਨੂੰ ਕਿਸੇ ਦੀ ਪ੍ਰਾਈਵੇਸੀ ਨਹੀਂ ਪਈ। ਉਹ ਲੇਡੀ ਵੀ ਵਾਰ-ਵਾਰ ਇੱਧਰ ਦੇਖ ਰਹੀ ਹੈਗੀ ਵੀ ਸ਼ਾਇਦ ਹਟ ਜੂਗਾ, ਪਤਾ ਨਹੀਂ ਕਿਹੜੇ ਮੂੰਹ ਨੂੰ ਅਗਲੀ ਬੋਲੀ ਨਹੀਂ ਹੋਣੀ ਵੀ ਕੀ ਬੋਲਣਾ ਹੈਗਾ, ਦਿਨ ਤਿਉਹਾਰ ਦਾ ਦਿਨ ਹੈਗਾ। ਬਟ ਇਹਨੇ ਦੀਪ ਨੇ ਬਿਲਕੁਲ ਸ਼ਰਮ ਉਤਾਰੀ ਹੋਈ ਹੈ। ਇਸ ਵਲੋਗ ਦੇ ਵਿੱਚ ਵੀ ਆ ਜਿਹੜੀ ਆ ਕਿਹੜੀ ਹੈ ਸੁਖਪ੍ਰੀਤ ਅਟਵਾਲ, ਠੀਕ ਹੈ, ਜਿਹਨੂੰ ਭੂਰੋ ਭੂਰੋ ਵੀ ਕਹਿੰਦੇ ਹੈਗੇ, ਉਹਦੇ ਵੀ ਗਲਤ ਗਲਤ ਜਗ੍ਹਾ ਤੇ ਕੈਮਰੇ ਮਾਰਦਾ ਰਿਹਾ। ਉਹਦੀ ਮੰਮੀ ਦੇ ਵੀ ਈਵਨ ਕਿ ਇਹਨਾਂ ਨੇ ਇੰਨੀ ਕੁ ਬਸ਼ਰਮ ਬਸ਼ਰਮੀ ਧਾਰੀ ਹੋਈ ਹੈ। ਅੱਗੇ ਵੀ ਮੈਂ ਕਈ ਵਲੋਗਾਂ 'ਚ ਦੇਖਿਆ ਹੋਇਆ ਇਹਨਾਂ ਦੀ ਮੰਮੀ ਕਿੱਦਾਂ ਬੈਠੀ ਹੋਏਗੀ, ਕੈਮਰਾ ਉੱਪਰੋਂ ਦੀ ਮਾਰਨਗੇ। ਉਹ ਬਜ਼ੁਰਗ ਨੂੰ ਤਾਂ ਛੱਡ ਦੋ, ਬੇਸ਼ਰਮੋ, ਥੋੜ੍ਹੀ ਬਹੁਤੀ ਅਕਲ ਕਰ ਲਓ।
ये फोर बाई फोर ही, ये चारों पहिए चल रहे हैं ना इसके, ये फोर बाई फोर बोलते हैं, इसके दो ही पहिए चलते हैं।
हाँ हाँ चढ़ रहे हैं, चढ़ ठीक है। हाँ लिखा पे हो रहे हैं।
ਬਸ ਆ ਲੈਣੀ ਹੈ ਇਹ ਤਾਂ, ਇਹ ਵੀ ਸੋਹਣੀ ਹੈਗੀ।
नहीं नहीं, इनके लिए तो चाहे पाँच साल के हो जाए तो भी लोट है, ऐसी बात ज़्यादा।
ਹਾਂ ਹਾਂ, ਸਹੀ ਆ।
ਹੈਲੋ, ਸਟ੍ਰੋ ਨੂੰ ਸਟਿੱਕ ਕਹਿਣ ਵਾਲੀ ਏ ਸੁਖਪ੍ਰੀਤ, ਤੇਰੇ ਨਾਲ ਗੱਲ ਕਰ ਰਹੀ ਆ। ਤੈਨੂੰ ਬੜਾ ਪਤਾ ਫੋਰ ਬਾਈ ਫੋਰ ਹੈ, ਠੀਕ ਹੈ। ਦੇਖਿਆ ਕਿੱਦਾਂ ਕੋਲੋਂ ਬੋਲੀ ਜਦੋਂ ਭਾਈ ਨੇ ਕਿਹਾ ਇਹਦੇ ਚਾਰੋਂ ਪਹੀਏ ਚੱਲਦੇ ਆ, ਫੋਰ ਬਾਈ ਫੋਰ ਹੈ, ਕਿਸ ਤਰ੍ਹਾਂ ਕੋਲੋਂ ਬੋਲੀ। ਤੇ ਹੁਣ ਇਹਨੇ ਦੂਜੀ ਗੱਲ ਇੱਥੇ ਭਾਈ ਨੇ ਕੀ ਕਹੀ ਵੀ ਚੱਲ ਬੱਚਾ ਪੰਜ ਸਾਲ ਤੱਕ ਹੋ ਜਾਏਗਾ ਤਾਂ ਵੀ ਚੱਲ ਜਾਏਗੀ। ਹਾਂ, ਫਿਰ ਤਾਂ ਸਹੀ ਹੈਗਾ ਆ, ਠੀਕ ਹੈ। ਤੇ ਹੁਣ ਜਿਹੜਾ ਬੱਚੇ ਦਾ ਪਿਓ ਕੋਲ ਖੜਾ ਹੋਇਆ, ਉਹਦੇ ਤੁਸੀਂ ਮੂੰਹ ਵੱਲ ਦੇਖੋ। ਦੀਪ ਨੇ ਇਹਨੂੰ ਇੰਨਾ ਕੁ ਡਿਮੀਨ ਕੀਤਾ, ਇੰਨਾ ਕੁ ਛੋਟਾ ਫੀਲ ਕਰਾਇਆ ਨਾ ਇਸ ਵਲੋਗ 'ਚ, ਪਤਾ ਨਹੀਂ ਜਿਵੇਂ ਕਿੱਡਾ ਕੁ ਵੱਡਾ ਅਹਿਸਾਨ ਕਰ ਰਿਹਾ ਹੁੰਦਾ ਇਹਦੇ ਬੱਚੇ ਨੂੰ ਆਹ ਕਾਰ ਲੈ ਕੇ ਦੇ ਕੇ। ਤੁਸੀਂ ਦੇਖੀ ਜਾਈਓ, ਇਹਨੇ ਆਪਣੀ ਜਿਹੜੀ ਆ ਸਾਲੀ ਹੈਗੀ ਹੈ, ਇਹਦੇ ਨਾਲ ਵੀ ਦੇਖਿਓ ਕਿੱਦਾਂ ਦਾ ਬਿਹੇਵ ਕੀਤਾ ਤੇ ਆਪਣੇ ਆ ਸਾਂਢੂ ਦੇ ਨਾਲ ਵੀ।
तो चलो कोई नहीं, ये चार्जर इसका यहाँ लग जाएगा चार्जर। ये बड़े हो गए आप।
ਇਹ ਜਮਾ ਜੈਡ ਬਲੈਕ ਨਹੀਂ ਯਾਰ। ਹਾਂ, ਇਹ ਤਾਂ ਮਾਈਟੀ ਆ ਲਾਲ ਲਾਲ ਜਿਹਾ ਕਹਿੰਦੇ ਸੀ।
ਆਏ ਤਾਂ ਉਹ ਵੀ ਘੈਂਟ ਖੜੀ ਆ। ਤੇ ਉਹ ਲੈਣੀ ਤਾਂ
ਕਿਹੜੀ
ਸਾੜੀ।
ਉਹ ਬੰਦੇ ਨੇ ਰੈੱਡ ਕਲਰ ਦੀ ਕਾਰ ਦਿਖਾਈ ਤੇ ਦੀਪ ਕਹਿੰਦਾ ਇਹਦੇ ਵਿੱਚ ਜੈਡ ਬਲੈਕ ਨਹੀਂ ਹੈਗਾ। ਕਾਲੇ ਰੰਗ ਦੇ ਨਾਲ ਤਾਂ ਇਹਨੂੰ ਇੰਨਾ ਕੁ ਆਬਸੈਸ਼ਨ ਹੈਗਾ ਨਾ, ਇੰਨਾ ਕੁ ਪਿਆਰ ਹੈਗਾ, ਇਹਨੂੰ ਹਰ ਚੀਜ਼ ਕਾਲੀ ਚਾਹੀਦੀ ਹੈਗੀ ਹੈ। ਸਮਝ ਤੋਂ ਬਾਹਰ ਹੈਗਾ। ਲੋਕੀ ਕਹਿੰਦੇ ਕੋਈ ਕਲਰਫੁਲ ਚੀਜ਼ ਲਈਏ, ਜੈਡ ਬਲੈਕ ਨਹੀਂ ਹੈਗਾ।
ये कोई नहीं, आप ले लो, मैं पैक करके दे देता हूँ उनको, दूसरी फिट करा के दे दूंगा।
ਇਹਨੂੰ ਤੋੜ ਕੇ ਦਿਖਾ ਫਿਰ ਮਾੜੀ ਜੀ, ਤੋੜ ਕੇ ਦਿਖਾ ਦੇ ਇੱਕ ਵਾਰੀ, ਫਿਰ ਅਸੀਂ ਆਹੀ ਲੈ ਲਾਂਗੇ।
हाँ जी हाँ
ਤੈਨੂੰ ਬਲੈਕ ਨਾ ਸਾਡਾ ਕਲਰ ਫੇਵਰੇਟ ਆ ਯਾਰ, ਉਹ ਥੋੜਾ ਲਾਲ ਕਲਾਲ ਜਾਓ ਜੀ ਯਾਰ।
ਇੱਕ ਤਾਂ ਨਾ ਇਸ ਦੀਪ ਨੂੰ ਆਪਣੇ ਵੱਡੇ ਛੋਟੇ ਨਾਲ ਬੋਲਣ ਦੀ ਭੋਰਾ ਅਕਲ ਨਹੀਂ। ਆਪਣੇ ਸਹੁਰੇ ਨੂੰ ਵੀ ਤੂੰ ਤੂੰ ਕਰੀ ਜਾਊਗਾ, ਆਪਣੇ ਸਾਂਢੂ ਨੂੰ ਵੀ ਤੂੰ ਤੂੰ ਕਰੀ ਜਾਊਗਾ। ਹੁਣ ਇੱਥੇ ਵੀ ਦੁਕਾਨਦਾਰ ਨੂੰ ਕਿਸ ਤਰ੍ਹਾਂ ਕਹਿ ਰਿਹਾ, ਇਹਨੂੰ ਮਾੜਾ ਤੋਰ ਕੇ ਦਿਖਾ, ਇਹਨੂੰ ਮਾੜਾ ਤੋਰ ਕੇ ਦਿਖਾ, ਠੀਕ ਹੈ। ਤੂੰ ਸਿੱਧੇ ਤਰੀਕੇ ਵੀ ਕਹਿ ਸਕਦਾ ਭਾਈ ਸਾਹਿਬ ਮਾੜਾ ਥੋੜਾ ਗੱਡੀ ਚਲਾ ਕੇ ਦਿਖਾ ਦਿਓ, ਸਾਨੂੰ ਵੀ ਥੋੜੀ ਤਸੱਲੀ ਹੋ ਜਾਊਗੀ। ਇੱਕ ਅੱਠ ਦਸ ਹਜ਼ਾਰ ਦੀ ਗੱਡੀ ਨਹੀਂ ਲੈਣੀ, ਦਸ ਗੱਡੀਆਂ ਤੁਸੀਂ ਕਢਾ ਛੱਡੀਆਂ, ਠੀਕ ਹੈ। ਫਿਰ ਕੈਮਰੇ ਦੇਖੋ ਇਹਨਾਂ ਨੇ ਕਿੰਨੇ ਚਲਾਏ ਹੋਏ ਆ। ਉਹ ਸੁਖਪ੍ਰੀਤ ਨੇ ਅਲੱਗ, SONU ਨੇ ਅਲੱਗ, ਦੀਪ ਨੇ ਅਲੱਗ। ਇੰਨੇ ਦੀ ਗੱਡੀ ਨਹੀਂ ਹੋਣੀ ਜਿੰਨੇ ਤੁਸੀਂ ਵਲੋਗਾਂ ਦੇ ਵਿੱਚੋਂ ਪੈਸੇ ਕਮਾ ਲੈਣੇ ਆ, ਜਿੰਨੇ ਤੁਸੀਂ ਪ੍ਰਮੋਸ਼ਨਾਂ ਕਰਕੇ ਪੈਸੇ ਕਮਾ ਲੈਣੇ ਹੈਗੇ ਆ। ਹੁਣ ਫਿਰ ਕਹੀ ਜਾਂਦਾ, ਠੀਕ ਹੈ, ਬਲੈਕ ਸਾਡਾ ਫੇਵਰੇਟ ਹੈ, ਬਲੈਕ ਸਾਡਾ ਫੇਵਰੇਟ ਹੈ। ਅਰੇ ਡੰਗਰ, ਜਦੋਂ ਬੱਚੇ ਛੋਟੇ ਹੁੰਦੇ ਆ ਨਾ, ਉਹਨਾਂ ਨੂੰ ਕਲਰਫੁਲ ਚੀਜ਼ਾਂ ਲੈ ਕੇ ਦੇਈਦੀ ਹੈ। ਬੱਚੇ ਕਲਰਫੁਲ ਚੀਜ਼ਾਂ ਵੱਲ ਅਟਰੈਕਟ ਹੁੰਦੇ ਆ, ਉਹਨਾਂ ਨੂੰ ਦੇਖ ਕੇ ਖੁਸ਼ ਹੁੰਦੇ ਹੈਗੇ ਆ। ਪਤਾ ਕੁਛ ਹੈ ਨਹੀਂ, ਆਪ ਦਾ ਬਲੈਕ ਫੇਵਰੇਟ ਹੈ ਤੇ ਬੱਚੇ ਨੂੰ ਕਾਲੀ ਗੱਡੀ ਲੈ ਕੇ ਦੇਣੀ ਆ। ਦੁਰ ਫਿੱਟੇ ਮੂੰਹ, ਜਦੋਂ ਆਪ ਤੋਂ ਗੱਡੀ ਲੈਣੀ ਹੋਈ ਉਦੋਂ ਕਾਲੀ ਲੈ ਲਈ। ਬੱਚੇ ਨੂੰ ਕੋਈ ਕਲਰਫੁਲ ਖਿਲਵੀਂ ਖਿਲਵੀਂ ਜਿਹੀ ਚੀਜ਼ ਲੈ ਕੇ ਦੇਵੇ ਨਾ ਬੰਦਾ।
ਆਹ ਸੇਮ ਰੇਟ ਹੀ ਹੈ ਨਾ।
ये ले लो, मैं फिर उसके लिए मैं दूसरा फिट करा। चलो ये ले।
ਕੀ ਹਾਲ ਹੈ? ਬੜੀਆ। ਕੀ ਹਾਲ ਹੈ? ਬੜੀਆ। ਆਓ ਚੱਲ ਗਏ, ਆਓ ਚੱਲ ਗਏ। ਦੋ ਦੋ ਬਈ, ਆਪਾਂ ਬਾਹਰ ਆਂ ਗੱਲ ਚੋਂ, ਆਪਾਂ ਬਾਹਰ ਕਿਹੜਾ
ਹੁਣ ਇੱਥੇ ਨਾ ਦੀਪ ਦੀਆਂ ਬਦਤਮੀਜ਼ੀਆਂ ਸ਼ੁਰੂ ਹੋ ਗਈਆਂ ਵੀ ਉਹ ਬੰਦਾ ਤੇਰੇ ਨਾਲ ਸਵੇਰ ਦਾ ਹੈਗਾ, ਤੈਨੂੰ ਹੁਣ ਵੇਲਾ ਮਿਲਿਆ ਉਹਦਾ ਹਾਲ ਪੁੱਛਣ ਦਾ। ਤੇ ਇਹ ਹਾਲ ਪੁੱਛਣ ਦਾ ਕਿਹੜਾ ਤਰੀਕਾ ਹੈਗਾ? ਕਿੱਦਾਂ ਉਹਦੇ ਸਿਰ ਨੂੰ ਫੜ ਕੇ ਪੁੱਛਦਾ ਪਿਆ ਕੀ ਹਾਲ ਹੈ? ਆਹ ਤਰੀਕਾ ਤੇਰਾ ਵੱਡਾ ਸਾਂਢੂ ਹੈ। ਨਾਲੇ ਤੂੰ ਇੱਕ ਪਾਸੇ ਮੈਂ ਕਿਸੇ ਵਲੋਗ 'ਚ ਸੁਣਿਆ ਸੀ, ਕਹਿੰਦਾ ਵੀ ਤੇਰਾ ਕੋਈ ਭਰਾ ਵੀ ਲੱਗਦਾ, ਤਾਂ ਹੀ ਤੂੰ ਇਹ- ਇਹਦੀ ਘਰਵਾਲੀ ਨੂੰ ਭਾਬੀ ਵੀ ਕਹਿੰਦਾ ਹੈਗਾ। ਜੇ ਭਰਾ ਲੱਗਦਾ ਤਾਂ ਵੀ ਗਲਤ ਹੈ, ਜੇ ਸਾਂਢੂ ਲੱਗਦਾ ਤਾਂ ਵੀ ਇਸ ਤਰ੍ਹਾਂ ਉਹਨੂੰ ਕਰਨਾ ਗਲਤ ਹੈਗਾ। ਹਜੇ ਤਾਂ ਰੁਕੋ, ਅੱਗੇ ਦੇਖੋ।
ਹਨਾ।
ਹੁਣ ਠੰਡੇ ਚਲੇ ਹੋ ਗਏ। ਕਿੱਥੇ ਬਲਟ ਹੋਏ? ਓਏ ਉਹ ਉਹਦੇ ਯਾਰ ਗਾਣਾ ਜਿਹੜਾ ਰਾ- ਜਿਹੜਾ ਬਾਈ ਉਹਦੇ ਕੋਲ ਨਹੀਂ ਸੀ ਗਾਣਾ ਓਏ। ਨੀਂਦਰੇ ਜਾਵੇ। ਉੱਠ ਓਏ, ਠਾ ਖਾਨੂੰ ਯਾਰ, ਉੱਠ ਓਏ। ਨਹੀਂ ਕਿੱਥੇ ਚੈਨਲ ਵਾਲੇ ਬੈਠ ਕੇ ਆਈਆਂ ਤੇ ਹੁਣ ਤੂੰ ਬਾਗੀ ਗਈ ਨਾ, ਪਰ ਬਠਿੰਡਾ ਹੁਣ ਹੀ ਬਾਗੀ
ਤੁਸੀਂ ਦੇਖ ਲਈਆਂ ਦੀਪ ਦੀਆਂ ਹਰਕਤਾਂ, ਦੋ ਵਾਰ ਇਹਨੇ ਕੈਮਰਾ ਕਿੱਥੇ ਮਾਰਿਆ। ਚਲ ਜੇ ਗਲਤੀ ਨਾਲ ਰਿਕਾਰਡ ਹੋ ਗਿਆ ਸੀ ਤਾਂ ਐਡੀਟਿੰਗ ਵੇਲੇ ਕੱਟ ਦਿੰਦਾ, ਪਰ ਨਹੀਂ, ਇਹ ਕੱਟਦੇ ਨਹੀਂ ਹੈਗੇ। ਇਹਨੇ ਇੱਥੇ ਦਾ ਕੈਮਰਾ ਮਾਰਿਆ ਮਾਰਿਆ, ਘਰ ਜਾ ਕੇ ਵੀ ਅਲੱਗ ਤੋਂ ਕੈਮਰਾ ਮਾਰਿਆ। ਚਲੋ ਜੇ ਟਾਈਮ ਲੱਗੇ ਤੇ ਉਹ ਕਲਿੱਪ ਵੀ ਲਾ ਦਾਂਗੇ, ਕਿਉਂਕਿ ਵੀਡੀਓ ਲੰਬੀ ਹੋ ਰਹੀ ਹੈ, ਠੀਕ ਹੈ। ਤੇ ਹੁਣ ਆ SONU ਦੇਖ ਲਓ ਕਿਸ ਤਰ੍ਹਾਂ ਦਾ ਮੂੰਹ ਬਣਾਉਂਦੀ ਪਈ ਹੈਗੀ ਹੈ, ਵੱਡੀ ਮਾਂ ਬਣੀ ਬੈਠੀ ਹੈ, ਸੌਂਦਾ ਸੌਣ ਦੋ, ਠਾ ਦੇ ਇਹਨੂੰ। ਅਰੇ ਜਵਾਕ ਸੁੱਤਾ ਤੇ ਸੌਣ ਦੋ, ਉੱਠ ਕੇ ਫਿਰ ਤੰਗ ਕਰੂਗਾ ਤੇ ਤੂੰ ਹੀ ਥੱਪੜ ਮਾਰਨੇ ਦੀ।
ਤੇ ਬਹਿ ਕੇ ਫਿਰ ਬਠਿੰਡਾ ਬਾਗੀ ਜੀ। ਚਲੋ ਹੋਰ ਗੱਲ ਨਾ ਗੱਲ ਆ, ਬਰੈਟੀਆਂ ਬਹੁਤ ਘੰਟੇ ਘੰਟੇ ਸਾਡੇ ਲੈ ਤੇ ਓਏ, ਘੰਟੇ ਘੰਟਾ ਬਹੁਤ ਸਮਾਨ ਸੀ। ਕੀ ਹੋਈ ਜਾਂਦਾ ਯਾਰ, ਕੱਢ ਦੇ ਕਿ ਨਹੀਂ ਗੱਡੀ ਇਹ? ਓ ਭਾਬੀ, ਉਹ ਸੁਣ ਗਏ ਲੈ ਲੋਲੀ ਗੱਲ ਉੱਟ ਖੜਾ ਓਏ, ਇਹਦੀ ਗੱਦੀ ਉੱਦੀ ਤੇਰੀ ਆ
ਤੁਸੀਂ ਇੱਥੇ ਦੇਖ ਲਓ, ਭਰਾ ਨਾਲ ਵੀ ਬਦਤਮੀਜ਼ੀ ਤੇ ਭਾਬੀ ਨਾਲ ਵੀ ਬਦਤਮੀਜ਼ੀ। ਭਾਬੀ ਨੂੰ ਕੀ ਕਹਿ ਰਿਹਾ? ਉਹ ਲੋਲੀ ਹੈ, ਉਹ ਸੁੰਨੀ ਹੈ, ਸੁਣਦੀ ਨਹੀਂ ਹੈ। ਆਹ ਤਰੀਕਾ ਹੈਗਾ ਭਾਬੀ ਨਾਲ ਗੱਲ ਕਰਨ ਦਾ? ਠੀਕ ਹੈ। ਤੇ ਭਰਾ ਦੇ ਸਿਰ ਨੂੰ ਫਿਰ ਫੜ ਕੇ ਕਿਸ ਤਰ੍ਹਾਂ ਕਹਿੰਦਾ ਪਿਆ, ਇੱਥੇ ਵੈਰਾਈਟੀਆਂ ਬਹੁਤ ਘੈਂਟ ਘੈਂਟ, ਵੈਰਾਈਟੀਆਂ ਘੈਂਟ ਘੈਂਟ ਹੈਗੀਆਂ, ਮੰਨ ਲਈ ਤੇਰੀ ਗੱਲ, ਬਟ ਇਹ ਗੱਲ ਕਰਨ ਦਾ ਕਿਹੜਾ ਤਰੀਕਾ ਹੈਗਾ? ਉਹ ਬੰਦੇ ਦਾ ਮੂੰਹ ਦੇਖਿਆ ਤੁਸੀਂ? ਠੀਕ ਹੈ। ਬੰਦਾ ਕਦੋਂ ਇਸ ਤਰ੍ਹਾਂ ਬਿਹੇਵ ਕਰਦਾ ਹੁੰਦਾ ਸਾਹਮਣੇ ਵਾਲੇ ਨਾਲ, ਜਦ ਕਿ ਸਾਹਮਣੇ ਵਾਲਾ ਆਪਣੇ ਤੋਂ ਰਿਸ਼ਤੇ 'ਚ, ਉਮਰ 'ਚ ਵੱਡਾ ਹੋਵੇ? ਜਦੋਂ ਸਾਹਮਣੇ ਵਾਲੇ ਨੂੰ ਆਪਾਂ ਛੋਟਾ ਫੀਲ ਕਰਾਉਂਦੇ ਆ, ਉਦੋਂ ਇਸ ਤਰ੍ਹਾਂ ਦਾ ਬਿਹੇਵ ਹੁੰਦਾ ਹੈਗਾ, ਠੀਕ ਹੈ। ਮੈਂ ਇਹ ਨਹੀਂ ਕਹਿ ਰਹੀ ਵੀ ਉਹ ਸਹੀ ਹੈਗਾ, ਉਹ ਵੀ ਆਪਣੇ ਸਹੁਰੇ ਘਰੇ ਆ ਕੇ ਬੈਠਾ ਰਹਿੰਦਾ, ਬਟ ਇੱਥੇ ਇੱਥੇ ਦੀਪ ਗਲਤ ਹੈ, ਜਿਸ ਤਰ੍ਹਾਂ ਦਾ ਉਹ ਆਪਣੇ ਭਰਾ ਤੇ ਭਾਬੀ ਦੇ ਨਾਲ ਜਾਂ ਸਾਲੀ ਤੇ ਸਾਂਢੂ ਦੇ ਨਾਲ ਬਿਹੇਵ ਕਰ ਰਿਹਾ।
ਜਾਂਦੀ ਆ। ਗਿਆ ਗੱਡੀ ਆ ਗਈ, ਆ ਗੱਡੀ। ਹੋਰ ਯਾਰ ਦਿਲ ਹੀ ਤੋੜਦੇ ਉਸਤਾਦ ਤੋਂ ਯਾਰ।
ਇਹ ਸੀਟ ਕਿਵੇਂ ਜੀ ਆ?
ਇਹਨਾਂ ਨੇ ਫਿਰ ਗੇਮ ਵਾਲੀ ਵੀਡੀਓ ਬਣਾਉਣੀ ਹੁੰਦੀ ਆ।
ਹੁਣ ਤੁਸੀਂ ਦੇਖ ਲਿਆ ਇਹਨਾਂ ਦੀ ਹਰਕਤਾਂ। ਉਹ ਸੁਖਪ੍ਰੀਤ ਕਿੱਦਾਂ ਖੜੀ ਹੋਈ ਸੀ, ਚੁੰਨੀ ਕਿੱਦਾਂ ਉੱਪਰ ਸੀ, ਢਿੱਡ ਉਹਦਾ ਦਿਖ ਰਿਹਾ ਸੀ, ਸੂਟ ਇੰਨਾ ਪਤਲਾ ਸੀ। ਭਈ ਤੁਸੀਂ ਤਰੀਕੇ ਨਾਲ ਵੀਡੀਓਜ਼ ਨਹੀਂ ਬਣਾ ਸਕਦੇ? ਤੁਹਾਡੇ ਘਰ ਦੀਆਂ ਜਨਾਨੀਆਂ, ਬਾਹਰ ਦੀਆਂ ਥੋੜੀਆਂ ਜਿਨ੍ਹਾਂ ਦੀ ਤੁਸੀਂ ਨੁਮਾਇਸ਼ ਲਾਈ ਹੋਈ ਹੈ। ਆ ਸੁਖਪ੍ਰੀਤ ਹੁਣ ਕੀ ਕਹੀ ਜਾਂਦੀ ਹੈ, ਆ ਸੀਟ ਕਿੱਦਾਂ ਦੀ ਹੈ, ਯੇ ਵੋ। ਬਹੁਤ ਨੌਲੇਜ ਹੈ ਇਹਨੂੰ ਫੋਰ ਬਾਈ ਫੋਰ ਕਾਰ ਦੀ, ਠੀਕ ਹੈ। ਤੇ ਹੁਣ ਤੁਸੀਂ ਇੱਥੇ ਦੇਖ ਲਓ, ਦੀਪ ਨੇ ਆਪਣੀ ਜੇਬ ਦੇ ਵਿੱਚੋਂ ਪੈਸੇ ਦਿੱਤੇ ਤੇ ਉੱਥੇ ਇਹਨੇ ਇੰਸਟਾ ਦੀ ਰੀਲ ਤੇ ਕਿੱਦਾਂ ਜਤਾਇਆ ਵੀ ਅਸੀਂ ਜਿਹੜੇ ਪੈਸਿਆਂ ਦੀ ਗੱਡੀ ਲਈ ਹੈਗੀ, ਉਹ ਅਸੀਂ ਗੇਮ ਖੇਡ ਕੇ ਜਿੱਤੇ ਹੈਗੇ ਆ। ਤੇ ਸਪੈਸ਼ਲ ਇੱਥੇ ਦੂਜੇ ਫਰੇਮ ਦੇ ਵਿੱਚ ਰਿਕਾਰਡ ਕਰ ਰਹੀ ਹੈ, ਪੂਰੀ ਪਲੈਨਿੰਗ ਦੇ ਨਾਲ ਚੱਲਦੇ ਆ। ਉੱਦਾਂ ਕਹਿਣਗੇ ਗਰੀਬ ਹੈ, ਅਨਪੜ੍ਹ ਹੈ, ਭੋਲੇ ਹੈ। ਭੋਲਿਆਂ ਨੂੰ ਇੰਨੀਆਂ ਪਲੈਨਿੰਗਾਂ ਪਲੋਟਿੰਗਾਂ ਕਰਨੀਆਂ ਆਉਂਦੀਆਂ ਹੁੰਦੀਆਂ ਵੀ ਅਸੀਂ ਗੇਮ ਲਈ ਇਹ ਰੀਲ ਪਾਣੀ ਹੈ ਤੇ ਵੀਡੀਓ ਇੱਦਾਂ ਸ਼ੂਟ ਕਰ ਲੈਂਦੇ ਆ। ਇਹ ਭੋਲੇ ਹੈ? ਦੱਸੋ ਮੈਨੂੰ ਜ਼ਰਾ ਪਲੀਜ਼, ਮੈਨੂੰ ਆਹ ਗੱਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਚੱਲੀਏ।
ਠੀਕ ਆ।
ਵਧਾਈਆਂ ਦਾ, ਸਾਡੇ ਕਾਕੇ ਨੇ ਗੱਡੀ ਲੈ ਲਈ।
अभी सौ को उठाना, इसका दिमाग थोड़ा।
ਕੋਈ ਗੱਲ ਨਹੀਂ, ਚੱਲੀਏ ਆਪਾਂ।
ਹੁਣ ਤੁਸੀਂ ਇੱਥੇ SONU ਦਾ ਮੂੰਹ ਦੇਖਿਆ, ਕਿਸ ਤਰ੍ਹਾਂ ਮੂੰਹ ਬਣਾ ਰਹੀ ਸੀ। ਨਖਰੇ ਤਾਂ ਪੂਰੇ ਕਰਦੀ ਹੈਗੀ ਹੈ, ਪੂਰੀ ਨਖਰੀਲੋ ਬੰਦੀ ਹੈ, ਨਖਰੀਲੋ ਮਾਈ, ਠੀਕ ਹੈ। ਵਧਾਈਆਂ ਜੀ, ਕਾਕੇ ਨੇ ਗੱਡੀ ਲੈ ਲਈ, thank you very much, ਯੇ ਵੋ, ਸੌ ਤਰ੍ਹਾਂ ਦੇ ਇਹਨਾਂ ਨੂੰ ਖੇਖਣ ਕਰਨੇ ਆਉਂਦੇ ਆ। ਜਦੋਂ ਗੱਡੀ ਦੁਕਾਨ ਦੇ ਅੰਦਰ ਐਂਟਰ ਹੋਏ ਤਾਂ ਇਹਨਾਂ ਨੇ ਪੂਰੀ ਵੀਡੀਓਗ੍ਰਾਫੀ ਕੀਤੀ। ਹੁਣ ਦੁਕਾਨ ਦੇ ਬਾਹਰ ਜਾ ਰਹੀ ਹੈ, ਦੁਕਾਨ ਦੇ ਬਾਹਰ ਜਾ ਕੇ ਵੀ ਪੂਰੀ ਵੀਡੀਓਗ੍ਰਾਫੀ ਕਰਨਗੇ। ਇੱਕ ਇੱਕ ਮੂਵਮੈਂਟ ਨੂੰ ਕੈਪਚਰ ਕਰਦੇ ਆ, ਕਿਉਂਕਿ ਇਹਨਾਂ ਨੂੰ ਪਤਾ ਅਸੀਂ ਵਲੌਗ ਪਾ ਕੇ ਇੱਥੋਂ ਦੇ ਇਸ ਗੱਡੀ ਦੇ ਗੱਡੀ ਦੇ ਨਹੀਂ, ਇੱਥੋਂ ਦੋ ਤਿੰਨ ਗੁਣਾ ਪੈਸੇ ਪੂਰੇ ਕਰ ਲੈਣੇ ਇਹਨਾਂ ਨੇ।
ਕਰੇ।
ਆ ਗਏ, ਆ ਗਏ, ਉੱਧਰ ਚੱਲੋ।
ਚਲੋ ਜੀ, ਸਾਰਿਆਂ ਦਾ ਰਿਐਕਸ਼ਨ ਦੇਖਦਾ ਕਿੱਦਾਂ ਦਾ ਆਉਂਦਾ। ਸੈਲਫੀ, ਸੈਲਫੀ, ਸੈਲਫੀ। ਵਧਾਈਆਂ ਦੋ ਨਾਨੀ, ਤੇਰੇ ਮੁੰਡੇ ਦੀ ਗੱਡੀ ਆ ਗਈ। ਆਏ ਮੋਤੀ ਝਾਟ ਲੱਗੀ ਫਿਰ ਬਾਹਰ ਜਾ ਵਿੱਚ।
ਤੰਗ ਜਾ ਕੇ ਹੋਈ ਜਾਂਦਾ ਓਏ, ਉਹ ਤੰਗ ਜਾ ਕੇ ਤੂੰ ਦੱਸ, ਤੰਗ ਜਾ ਜਾਂਦਾ।
ਜੀ ਕੱਢ ਤਾਂ ਮਾਂ ਦਾ ਜਲੂਸ ਰਿਐਕਸ਼ਨ ਚੈੱਕ ਕਰਨ ਦੇ ਨਾਂ ਤੇ। ਇਹਨਾਂ ਨੇ ਨਹੀਂ ਦੇਖਣਾ ਕੋਈ ਕਿਸ ਤਰ੍ਹਾਂ ਬੈਠਾ, ਕਿਸ ਤਰ੍ਹਾਂ ਨਹੀਂ ਬੈਠਾ, ਕਿਸੇ ਨੇ ਚੁੰਨੀ ਲਈ ਕਿ ਨਹੀਂ ਲਈ, ਸਿੱਧਾ ਕੈਮਰਾ ਉਹਦੇ ਤੇ ਮਾਰ ਦੇਣਗੇ। ਬਾਅਦ ਚੋਂ ਇਹ ਨਹੀਂ ਵੀ ਤੁਸੀਂ ਕਲਿੱਪ ਕੱਟ ਦਿਓ ਜੇ ਗਲਤ ਰਿਕਾਰਡ ਹੋ ਗਈ। ਕਲਿੱਪਾਂ ਕੱਟਣੀਆਂ ਤਾਂ ਇਹਨਾਂ ਨੂੰ ਆਉਂਦੀਆਂ ਹੀ ਨਹੀਂ। ਐਡੀਟਿੰਗ ਦੇ ਵਿੱਚ ਇਹ ਪਾਰਟ ਤਾਂ ਤੁਸੀਂ ਸਿੱਖਿਆ ਨਹੀਂ ਵੀ ਕਲਿੱਪ ਨੂੰ ਟ੍ਰਿਮ ਕਿੱਦਾਂ ਕਰਨਾ ਹੈ, ਹੈਨਾ? ਤੁਸੀਂ ਤਾਂ ਜੋ ਰਿਕਾਰਡ ਹੋ ਗਿਆ, ਜਿੱਦਾਂ ਚੜਦਾ ਚਾੜ ਦੋ, ਸਭ ਰੱਬ ਭਰੋਸੇ, ਸਭ ਰਾਮ ਭਰੋਸੇ। ਬੇਸ਼ਰਮ। ਦੁਕਾਨਦਾਰ ਨੇ ਇਹ ਕਿਹਾ ਸੀ ਪੰਜ ਸਾਲ ਤੱਕ ਦੇ ਬੱਚੇ ਲਈ ਗੱਡੀ ਠੀਕ ਹੈ, ਉਹਨੇ ਇਹ ਨਹੀਂ ਕਿਹਾ ਸੀ ਪੰਦਰਾਂ ਸਾਲ ਦੇ ਨੂੰ ਵੀ ਚੜਾ ਲਓ। ਇਹ ਪੰਦਰਾਂ ਸਾਲ ਦਾ ਮੁੰਡਾ ਲਿਆ ਕੇ ਇਹਨਾਂ ਨੇ ਬਿਠਾਤਾ। ਫਿਰ ਕਹਿਣਗੇ ਗੱਡੀ ਵਧੀਆ ਕੰਪਨੀ ਦੀ ਨਹੀਂ ਨਿਕਲੀ, ਖਰਾਬ ਹੋ ਗਈ ਜਲਦੀ, ਟੁੱਟ ਗਈ ਜਲਦੀ। ਫਿਰ ਕੰਪਨੀ ਦਾ ਕਸੂਰ, ਦੁਕਾਨਦਾਰ ਦਾ ਕਸੂਰ।
ਡੱਬੀ ਹੈਗੀ ਮੇਰੇ ਕੋਲੇ।
ਲੈ ਫਿਰ ਦੇ।
ਤੂੰ ਦੇ।
ਉਹ ਜੁੱਤੀ ਪਾ ਕੇ ਕਾਲੀ।
ਕਰਦਾ ਤਾਂ ਤਾਂ ਕੀ ਕਰਦਾ, ਤਾਂ ਕੀ ਕਰਦਾ ਤੂੰ?
ਹਾਂ, ਬਹੁਤ ਮਾਰਦੀ ਆ ਨੀ।
ਤੈਨੂੰ ਪਤਾ ਨਹੀਂ ਲੱਗਦਾ ਤੈਨੂੰ।
ਸਾਡਾ ਦੀਵਾ ਜੱਗੀ ਜਾਂਦਾ।
ਮੈਂ ਸਾਰੇ ਦਾ ਝਾਕੇ ਨੇ ਆਪਣੇ।
ਆਹ ਦੇਖ ਲਓ ਜੀ, ਖੜੇ ਤਿੰਨ ਜਮੂਰੇ, ਤਿੰਨ ਘਰ ਜਵਾਈ। ਉਹ ਵੱਡੇ ਵਾਲਾ ਵੀ ਕਹਿਣ ਨੂੰ ਹੀ ਆਪਣੇ ਘਰੇ ਰਹਿੰਦਾ, ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਐ, ਤਿੰਨ ਸੌ ਦਿਨ ਤਾਂ ਇੱਥੇ ਹੁੰਦਾ, ਪੈਂਹਠ ਦਿਨ ਇਹ ਆਪਣੇ ਘਰੇ ਹੁੰਦਾ ਹੈਗਾ। ਹੁਣ ਆਦੀ ਵੱਡੀ ਭੈਣ ਕੀ ਕਹਿ ਰਹੀ ਹੈ, ਪਤਾ ਨਹੀਂ ਕੌਣ ਸਾਡੇ ਵੱਲ ਝਾਕੀ ਜਾ ਰਿਹਾ। ਅਰੇ ਤੁਹਾਡੇ ਵਰਗੀ ਅਤਰੰਗੀ ਪ੍ਰਜਾਤੀਆਂ ਵੱਲ ਲੋਕ ਝਾਕਣਗੇ ਹੀ ਵੀ ਤੁਸੀਂ ਕੀ ਜਲੂਸ ਕੱਢਿਆ ਹੋਇਆ। ਪਹਿਲਾਂ ਮੈਨੂੰ ਇਹ ਦੱਸਿਓ ਵੀ ਜਿਹੜੀ ਕੁੜੀਆਂ ਹੁੰਦੀਆਂ ਕਰਵਾ ਚੌਥ ਆਪਣੇ ਸਹੁਰੇ ਮਨਾਉਂਦੀਆਂ ਕਿ ਪੇਕੇ ਆ ਕੇ ਮਨਾਉਂਦੀਆਂ? ਠੀਕ ਹੈ, ਸਹੁਰੇ ਹੀ ਮਨਾਉਂਦੀ ਹੈ ਨਾ, ਵੀ ਸਵੇਰੇ ਸੱਸ ਸਰਗੀ ਦਿੰਦੀ ਹੈਗੀ ਹੈ, ਠੀਕ ਹੈ, ਗਿਫਟ ਵੀ ਦਿੰਦੀ ਹੈਗੀ ਸੱਸ, ਆਪਾਂ ਵੀ ਸੱਸ ਨੂੰ ਸੂਟ ਦਿੰਦੇ ਹੈਗੇ ਆ, ਸੌ ਕਾਰ ਵਿਹਾਰ ਹੁੰਦੇ ਆ। ਇਹ ਸਹੁਰੇ ਰਹਿ ਕੇ ਇਹ ਸਹੁਰੇ ਰਹਿ ਕੇ ਮਨਾਉਣ ਵਾਲਾ ਤਿਉਹਾਰ ਹੈ, ਠੀਕ ਹੈ, ਤੇ ਇਹ ਪੇਕੇ ਆ ਕੇ ਮਨਾ ਰਹੀਆਂ। ਇਹਨਾਂ ਨੇ ਤਾਂ ਸਾਰੀਆਂ ਰੀਤਾਂ ਪੁੱਠੀਆਂ ਤੋਰੀਆਂ ਹੋਈਆਂ। ਪਤਾ ਨਹੀਂ ਇਹ ਕਿੱਦਾਂ ਦੇ ਲੋਕ ਹੈਗੇ ਆ ਔਰ ਇਹਨਾਂ ਨੂੰ ਦੇਖਣ ਵਾਲੇ ਧੰਨ।
ਲੈ ਮੱਥਾ ਟੇਕਣ ਲੱਗ ਗਿਆ। ਪਾਣੀ ਡੋਲਤਾ।
ਟੇਕ ਲੈਂਦੀ ਕੋਈ।
ਪਾਣੀ ਪਿਆ, ਪਾਣੀ ਪਿਆ ਤੈਨੂੰ।
ਗਿਰੇ।
ਮੱਠੀ ਲੈਂਦੀ ਥੋੜਾ।
ਮੱਠੀ ਕਿਹਦੀ ਲੈਂਦੀ?
ਨਮਕੀਨ ਨਹੀਂ, ਮਿੱਠੀ।
ਦੇਖ ਲੈਂਦੇ ਤੇ ਫਿਰ ਮੈਂ ਵੀ ਕਰਨਾ।
ਚੰਦ ਕਿੱਧਰ ਨੂੰ ਹੈ, ਪਾਣੀ ਕਿੱਧਰ ਨੂੰ ਦੇਈ ਜਾਂਦੀ ਹੈਗੀ ਹੈ, ਪਤਾ ਸਤਾ ਕੁਛ ਹੈ ਨਹੀਂ। ਬਸ ਵੱਡੇ ਵਲੋਗਰਾਂ ਵੱਲ ਦੇਖ ਲਿਆ, ਫਿਲਮਾਂ ਦੇ ਵਿੱਚ ਦੇਖ ਲਿਆ ਜਾਂ ਵਲੋਗ ਬਣਾਉਣ ਲਈ ਵਰਤ ਰੱਖ ਲਿਆ, ਬਸ। ਹੋਰ ਤੁਸੀਂ ਕੀ ਹੈ? ਕੋਈ ਸ਼ਰਧਾ ਭਾਵਨਾ ਥੋੜੀ ਹੈਗੀ ਹੈ, ਤੁਹਾਡਾ ਕੋਈ ਵਿਸ਼ਵਾਸ ਥੋੜਾ ਹੈਗਾ ਇਹਨਾਂ ਚੀਜ਼ਾਂ ਦੇ ਵਿੱਚ। ਤੁਹਾਨੂੰ ਤਾਂ ਚੰਦ ਨੂੰ ਪਾਣੀ ਦੇਣਾ ਵੀ ਨਹੀਂ ਆਉਂਦਾ ਹੈਗਾ। ਉਹ ਹੋਰ ਨਹੀਂ ਤਾਂ ਤੁਸੀਂ ਦੇਵ ਤੋਂ ਸਿੱਖ ਲੈਂਦੀਆਂ। ਦੇਵ ਨੇ ਕਮਲ ਨੂੰ ਪਾਣੀ ਦੇਣਾ ਸਿਖਾਇਆ ਸੀ ਨਾ ਵੀ ਐ ਚੰਦ ਨੂੰ ਪਾਣੀ ਦੇ ਦਿੰਦੇ ਦਿੰਦੇ ਚੰਦ ਦਾ ਮੂੰਹ ਦੇਖਣਾ ਹੁੰਦਾ, ਚੰਦ ਨੂੰ ਦੇਖਣਾ ਹੁੰਦਾ। ਉਹ ਕਮਲ ਵੀ ਉਹੋ ਜਿਹੀ ਡੰਗਰ ਵੀ ਪੰਦਰਾਂ ਸੋਲਾਂ ਸਾਲ ਹੋ ਗਏ ਤੇਰੇ ਵਿਆਹ ਨੂੰ, ਪੰਦਰਾਂ ਸੋਲਾਂ ਸਾਲਾਂ ਤੋਂ ਤੂੰ ਵਰਤ ਰੱਖਦੀ ਐ, ਤੂੰ ਇਸ ਵਾਰ ਚੰਦ ਨੂੰ ਪਾਣੀ ਦੇਣਾ ਭੁੱਲ ਗਈ। ਉਹਦਾ ਵੀ ਅਲੱਗ ਤੋਂ ਹੀ ਡਰਾਮਾ ਚੱਲਦਾ ਆ ਰਿਹਾ।
ਵਿੱਚ ਆਉਂਦਾ ਛੱਡ ਲੈ ਜਮਾ ਸਹੀ ਓਏ। ਦੋਨੇ ਦੇਖੀ ਚੱਲ, ਹੁਣ ਆਪਾਂ ਵੀ ਸੇਮ ਹੀ ਕਰਨਾ ਜਮਾ।
ਆਪਾਂ ਵੀ ਸੇਮ ਹੀ ਕਰਨਾ, ਦੇਖੀ ਚੱਲ।
ਸਹੀ ਗੱਲ ਆ, ਕਦੇ ਬਾਅਦ ਚ ਉਹ ਕਰਦੇ। ਚੰਦ ਤਾਂ ਹੋ ਰਿਹਾ ਯਾਰ, ਸ਼ਾਨ ਚ ਦੇਖਿਆ ਤਾਂ ਨਹੀਂ, ਮੂੰਹ ਜਾ ਕੇ ਦੇਖ ਲੈ ਤੂੰ।
ਪਤੀ ਪਰਮੇਸ਼ਰ। ਦੇਖ ਲੈ।
ਦੇਖ ਲੈ, ਚੰਦ ਸੋਹਣਾ ਕਿ ਮਾਹੀ ਸੋਹਣਾ?
ਤੇ ਇਹ ਨਹੀਂ ਸਮਝ ਆ ਰਹੀ ਵੀ ਇਹ ਚੰਨ ਨੂੰ ਅਰਗ ਦੇ ਰਹੀ ਹੈ ਕਿ ਪਾਣੀ ਭੁੰਜੇ ਸਿੱਟ ਰਹੀ ਹੈ। ਅਰਗ ਦੇਣ ਦਾ ਵੀ ਇੱਕ ਤਰੀਕਾ ਹੁੰਦਾ ਹੈ, ਇਹ ਤਾਂ ਪਾਣੀ ਸਿੱਟੀ ਜਾ ਰਹੀ ਹੈ। ਉਹ ਪੂਰਨ ਨੇ ਕੀ ਕੀਤਾ ਹੈਗਾ, ਹੱਥ ਤੇ ਕਰਕੇ ਪਾਣੀ ਦਿੱਤਾ ਹੈ, ਹੱਥ ਨੂੰ ਲੱਗਦਾ ਲੱਗਦਾ ਪਾਣੀ ਗਿਆ ਹੈਗਾ। ਆਹ ਇਹਨਾਂ ਦੇ ਰੀਤੀ ਰਿਵਾਜ ਹੈ, ਆਹ ਇਹਨਾਂ ਨੂੰ ਕਾਮਨ ਸੈਂਸ ਹੈਗੀ ਹੈ, ਠੀਕ ਹੈ। ਖੇਖਣ ਇਹਨਾਂ ਨੂੰ ਪੂਰੇ ਆਉਂਦੇ ਹੈ। ਚੰਨ ਸੋਹਣਾ ਕਿ ਮਾਹੀ ਸੋਹਣਾ, ਦੇਖ ਲੈ ਸੋਨੂੰ, ਜਿੱਦਾਂ ਇਹ ਕਰਦੀ ਵੀ ਉਦਾਂ ਹੀ ਕਰਨਾ ਹੈਗਾ। ਉਹ ਭਾਈ ਸੋਨੂੰ ਨੂੰ ਸੋਨੂੰ ਨੂੰ ਇਹਨਾਂ ਨਾਲ ਜ਼ਿਆਦਾ ਹੀ ਪਤਾ ਹੋਣਾ, ਠੀਕ ਹੈ। ਉਹਨੇ ਪਿਛਲੇ ਸਾਲ ਵੀ ਤਾਂ ਮਨਾਇਆ ਸੀ ਨਾ ਕਰਵਾ ਚੌਥ, ਠੀਕ ਹੈ। ਤੁਹਾਡੇ ਅਲੱਗ ਦੇ ਰੀਤੀ ਰਿਵਾਜ ਹੈ, ਕੁਆਰਿਆਂ ਦਾ ਕਰਵਾ ਚੌਥ।
ਫੜ ਕੇ ਤਾਂ ਰੱਖੋ।
ਫੜ ਕੇ ਤਾਂ ਮੈਂ ਰੱਖੀ ਬੈਠਾ।
ਤੂੰ ਬੜਾ ਹੋਰ ਕੇ।
ਉਹ ਸ਼ਾਬਾਸ਼ ਸ਼ਾਬਾਸ਼। ਇੱਕ ਦੇਖੋ ਜੁੰਡੇ ਪੱਟੀ ਏ ਏ ਇੱਕ ਨੂਰ ਦੇ ਪਿੱਛੇ ਪਿਆ
ਹੁਣ ਮੈਂ ਪਾਣੀ ਦੇਵਾਂ।
ਓਏ ਆਉਂਦਾ ਮੁੰਡਾ। ਪਹਿਲਾਂ ਬਾਰੀ ਹੱਥ ਲਾ ਦੇ, ਜੁੰਡੇ ਪੱਟਣ ਲਈ ਇਸ਼ਾਰਾ ਕਹਿੰਦੇ ਮੁੰਡੇ।
ਬਾਅਦ ਚ ਲਾ ਦੇ, ਬਾਅਦ ਚ ਲਾ ਦੇ।
ਲੋ ਜੀ, ਆ ਗਈ ਹੁਣ ਸੋਨੂ ਦੀ ਵਾਰੀ। ਆਹ ਦੇਖ ਲਓ ਕੁਆਰਿਆਂ ਦਾ ਕਰਵਾ ਚੌਥ। ਮੈਂ ਮੰਨਦੀ ਹਾਂ ਕਈ ਕੁੜੀਆਂ ਅੰਗੇਜਮੈਂਟ ਤੋਂ ਬਾਅਦ ਕਰਵਾ ਚੌਥ ਰੱਖਣਾ ਸਟਾਰਟ ਕਰ ਦਿੰਦੀਆਂ, ਪਰ ਉਹ ਆਪਣੇ ਘਰੇ ਰਹਿੰਦੀਆਂ, ਉਹਨਾਂ ਦੇ ਸਹੁਰਿਓਂ ਉਹਨਾਂ ਦੀ ਸਰਗੀ ਆਉਂਦੀ ਹੈ, ਪ੍ਰੋਪਰ ਰੀਤੀ ਰਿਵਾਜ ਜੋ ਹੈਗੇ ਉਹ ਫੋਲੋ ਕੀਤੇ ਜਾਂਦੇ ਆ। ਪੇਕੇ ਆ ਕੇ ਮੁੰਡਾ ਕਿਹੜਾ ਇੱਦਾਂ ਵਰਤ ਤੁੜਾਉਂਦਾ ਕੁਆਰੇ ਹੁੰਦੇ ਆ? ਇਹ ਤਾਂ ਰਹਿਣ ਹੀ ਇੱਥੇ ਲੱਗ ਗਿਆ। ਉੱਤੋਂ ਇਹਨਾਂ ਦੇ ਮਾਪਿਆਂ ਨੂੰ ਕੋਈ ਬੇਸ਼ਰਮ ਨਹੀਂ, ਦੁਨੀਆਦਾਰੀ ਕੀ ਕਹੂਗੀ, ਉਹ ਵੀ ਪੈਸਿਆਂ ਦੇ ਪਿੱਛੇ ਅੰਨੇ ਹੋਏ ਪਏ ਆ, ਸਭ ਅੱਖਾਂ ਬੰਦ ਕੀਤੀਆਂ ਹੋਈਆਂ, ਠੀਕ ਹੈ। ਇਹ ਕਹਿਣ ਨੂੰ ਹੀ ਕੁਆਰੇ ਆ, ਰਾਤਾਂ ਨੂੰ ਇਹ ਬਾਹਰ ਰਹਿੰਦੇ ਹੈਗੇ ਆ। ਮੈਂ ਆਪਣੀ ਪਿਛਲੀ ਵੀਡੀਓਜ਼ ਦੇ ਵਿੱਚ ਕਲੀਅਰ ਦਿਖਾਇਆ ਹੋਇਆ, ਕਦੀ ਅੰਮ੍ਰਿਤਸਰ ਜਾ ਕੇ ਰਾਤਾਂ ਇਕੱਠੇ ਰਹਿ ਕੇ ਆਏ ਆ, ਕਦੀ ਦੀ ਮਠਾਰੂ ਦੇ ਘਰੇ, ਤੇ ਆ ਕਿਹੜੀ ਆ ਸੰਦੀਪ ਪੀਬੀ ਉਨੱਤੀ, ਉਹਨਾਂ ਦੇ ਘਰੇ ਇਹ ਰਾਤ ਰਹਿ ਕੇ ਆਏ ਹੈਗੇ। ਹੋਰ ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਹੋਣਗੇ, ਠੀਕ ਹੈ। ਉਹ ਅੰਮ੍ਰਿਤਸਰ ਘਰੇ ਇੱਕ ਉਹ ਜਿਹੜੀ ਲੇਡੀ ਹੈਗੀ ਸੀ, ਉਹ ਵਲੋਗਿੰਗ ਕਰਦੀ ਸੀ, ਉਹਨਾਂ ਦੇ ਘਰੇ ਵੀ ਰਾਤ ਰਹੇ ਸੀ, ਠੀਕ ਹੈ। ਅੰਮ੍ਰਿਤਸਰ ਹੋਟਲ 'ਚ ਵੀ ਰਹੇ ਸੀ। ਤੇ ਕਾਹਦੇ ਕੁਆਰੇ ਹੈਗੇ ਆ? ਜਾਂ ਤਾਂ ਵਿਆਹ ਕਰਵਾ ਕੇ ਪਾਸੇ ਹੋਣ ਨਾ, ਠੀਕ ਹੈ, ਫਿਰ ਅੱਗੋਂ ਇਹਨਾਂ ਦਾ ਬੇਬੀ ਕੰਟੈਂਟ ਸ਼ੁਰੂ ਹੋ ਜਾਊਗਾ।
ਕਾਹਨੂੰ ਇੰਨੀਆਂ ਗੱਲਾਂ ਸੁਣਦੇ ਪਏ ਹੈਗੇ ਆ? ਦੂਜੀਆਂ ਕੁੜੀਆਂ ਤੇ ਕਿੰਨਾ ਬੁਰਾ ਅਸਰ ਪੈਂਦਾ ਹੈਗਾ, ਜਿਹੜੀਆਂ ਇਹਨੂੰ ਸਪੈਸ਼ਲੀ ਦੀਦੀ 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 ਕਰਦੀਆਂ ਹੈਗੀਆਂ। ਇਹ ਤੋਂ ਵੀ ਤਾਂ ਇੱਕ ਇਨਫਲੂਐਂਸ ਹੋਈ ਹੋਈ ਸੀ ਨਾ, ਉਹ ਜਿਹੜੀ ਕਵਲਜੀਤ, ਜਿੱਤੇ ਆਪਾਂ ਦੋ ਵੀਡੀਓਜ਼ ਪਾਈਆਂ ਸੀ, ਠੀਕ ਹੈ, ਉਹ ਵੀ ਕੀ ਕਹਿੰਦੀ ਸੀ ਵੀ ਆਹ ਕੁੜੀ ਤੋਂ SONU Kaur ਤੋਂ ਉੱਤੋਂ ਚੜ੍ਹਾਈ ਕਰਨੀ ਹੈਗੀ ਹੈ। ਸਮਝ ਗਏ ਨਾ? ਇਨਫਲੂਐਂਸ ਪੈਂਦਾ ਹੈ ਔਰ ਪੈ ਰਿਹਾ ਔਰ ਆਉਣ ਵਾਲਾ ਸਮਾਂ ਹੋਰ ਵੀ ਮਾੜਾ ਹੈ। ਕਾਈਂਡਲੀ ਇਹਨਾਂ ਨੂੰ ਦੇਖਣਾ ਬੰਦ ਕਰੋ, ਠੀਕ ਹੈ ਜੀ। ਆ ਹੁਣ ਮੈਂ ਸਾਈਡ ਤੇ ਕਲਿੱਪਾਂ ਚਲਾਈਆਂ ਹੋਈਆਂ। ਇਸ ਤੋਂ ਬਾਅਦ ਇਹ ਕੋਠੇ ਇਹਨਾਂ ਨੇ ਅਨਾਰ ਚਲਾਏ, ਉਹ ਪਤਾ ਨਹੀਂ ਕੀ ਕੀ ਜਬਲੀਆਂ ਮਾਰਦੇ ਰਹੇ ਆ। ਇਹਨਾਂ ਦੀ ਮਾਂ ਦੇਖ ਲਓ, ਕੁਰਸੀ ਦੇ ਉੱਤੇ ਕੋਲ ਬੈਠੀ ਹੈਗੀ। ਉਹ ਸਿਆਣੀ ਵਿਆਣੀ ਨੂੰ ਤਾਂ ਅਕਲ ਕਰਨੀ ਚਾਹੀਦੀ ਹੈ, ਮੇਰੀ ਧੀਆਂ ਕਰਦੀਆਂ ਕੀ ਪਈਆਂ। ਇਹਨਾਂ ਨੂੰ ਸਹੁਰੇ ਤੋਰਾਂ, ਉੱਥੇ ਜਾ ਕੇ ਆਪਣੇ ਦਿਨ ਤਿਉਹਾਰ ਮਨਾਉਣ, ਪਰ ਨਹੀਂ, ਪੈਸਾ ਆਂਦਾ ਆਉਣ ਦੋ, ਠੀਕ ਹੈ, ਫ੍ਰੀ ਦਾ ਹੀ ਹੈ, ਸਾਨੂੰ ਕੀ ਹੈ। ਬਦਨਾਮੀ ਹੋ ਰਹੀ ਹੈ, ਕੋਈ ਗੱਲ ਨਹੀਂ, ਕਿਹੜੀ ਵੱਡੀ ਗੱਲ ਹੈਗੀ ਹੈ। ਬੇਸ਼ਰਮ ਕਿਸੇ ਥਾਂ ਦੇ, ਲਾਂਤੀ ਮਾਪਿਓ ਤੇ ਲਾਂਤੀ ਬੱਚੇ, ਠੀਕ ਹੈ ਜੀ। ਤੇ ਇਹ ਸੀ ਅੱਜ ਦੀ ਵੀਡੀਓ, ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਅਗਲੀ ਵੀਡੀਓ ਆ ਰਹੀ ਹੈ ਜੀ ਮੀਨੂ ਸਿਰਾ ਤੇ ਤੇ ਮੀਨੂ ਸਿਰਾ ਦੇ ਨਵੇਂ ਝੂਠਾਂ ਤੇ, ਠੀਕ ਹੈ। ਜਿਹੜਾ ਇਹਨੇ ਬਿਮਾਰੀ ਬਿਮਾਰੀ ਵਾਲਾ ਡਰਾਮਾ ਖੇਡਿਆ ਹੋਇਆ ਨਾ, ਉਹ ਆਪਾਂ ਇਹਦਾ ਕੱਢਦੇ ਹੈਗੇ ਆ ਵੀ ਇਹ ਕਿੱਥੇ ਤੇ ਕਿੰਨੇ ਝੂਠ ਬੋਲ ਰਹੀ ਹੈ, ਠੀਕ ਹੈ ਜੀ। ਮਿਲਦੇ ਆ ਅਗਲੀ ਵੀਡੀਓ 'ਚ, ਸਤਿ ਸ਼੍ਰੀ ਅਕਾਲ ਜੀ।